ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨਾਲ ਵੀ ਗੱਲ ਕੀਤੀ, ਤੁਹਾਡੇ ਪਿਤਾ ਜੀ ਨੇ ਵੀ ਗੱਲ ਕੀਤੀ, ਪੰਜਾਬ ਨੂੰ ਬਚਾਉਣਾ, ਪੰਜਾਬ ਉੱਜੜਦਾ ਜਾ ਰਿਹਾ। ਪੰਜਾਬ ਉੱਜੜਦਾ ਕੀ ਹੁਣੇ ਉੱਜੜਨ ਲੱਗਿਆ ਜੀ? ਤੁਹਾਡੀਆਂ ਵੀ ਸਰਕਾਰਾਂ ਰਹੀਆਂ ਜੀ, ਲੋਕ ਤਾਂ ਕਹਿੰਦੇ ਜੀ ਪੰਜਾਬ ਸ਼ੁਰੂ ਤੋਂ ਉੱਜੜਦਾ ਆ ਰਿਹਾ। ਪੰਜਾਬ ਨੂੰ ਜੇ ਹੁਣ ਤੱਕ ਜੇ ਉੱਜੜਦਾ ਤਾਂ ਲੀਡਰ ਨਿਕੰਮੇ ਮਿਲੇ ਆ ਜੀ, ਤੇ ਲੋਕ ਵਿਚਾਰੇ ਉਹਨਾਂ ਦੀਆਂ ਜੁੱਤੀਆਂ ਖਾਣ ਜੋਗੇ ਨੇ।
ਲੋਕ ਹਿੱਤਾਂ ਲਈ ਲੜਦਿਆਂ ਹੋਏ ਕਿਸੇ ਤੇ ਪਰਚਾ ਦਰਜ ਹੋ ਜਵੇ ਨਾ, ਮਾਪੇ ਜਾਨ ਨਹੀਂ ਦਿੰਦੇ। ਪਰ ਇੱਕ ਵਾਰੀ NSA ਲੱਗੀ, ਉਹ ਖਤਮ ਹੋਈ, ਸਰਕਾਰ ਨੇ ਵਾਰਨਿੰਗ ਦੇ ਕੇ ਛੱਡਿਆ। ਜਿਹੜਾ ਬੰਦਾ ਦੂਜੀ ਵਾਰੀ ਆਪਣੇ ਤੇ ਫੇਰ NSA ਲਵਾ ਰਿਹਾ ਹੋਵੇ, ਇਹਦਾ ਮਤਲਬ ਉਹਦੀ ਬਿਰਤੀ ਉਹ ਵੱਖਰੀ ਆ। ਮੈਂ ਉਸ ਵਿਅਕਤੀ ਲਈ ਆਇਆ। ਜਿੰਨੇ MP Punjab ਦੇ ਵਿੱਚੋਂ ਚੋਣਾਂ ਲੜ ਰਹੇ ਨੇ ਲੋਕ ਸਭਾ ਦੀਆਂ, ਉਹਨਾਂ ਵਿੱਚੋਂ ਕੇਵਲ ਇੱਕ ਸਿਆਸਤਦਾਨ ਆ ਜਿਹਤੇ ਲੋਕ ਹਿੱਤਾਂ ਦੀ ਲੜਾਈ ਲੜਦਿਆਂ ਹੋਇਆ ਮੀਸਾ ਵਰਗਾ ਸਖਤ ਕਾਨੂੰਨ ਲੱਗਿਆ ਹੋਇਆ। ਮੈਂ ਉਸ ਵਿਅਕਤੀ ਲਈ ਆਇਆ।
ਕਹਿੰਦੇ ਵੀ ਪ੍ਰੋਫੈਸਰ Prem Singh Chandumajra ਉਹ ਵਿਅਕਤੀ ਆ ਜਿਨ੍ਹਾਂ ਨੇ ਬੇਅਦਬੀ ਮਾਮਲਿਆਂ ਦੇ ਵਿੱਚ ਜਾਂ ਬੇਅਦਬੀ ਕਰਵਾਉਣ ਵਾਲਿਆਂ ਨੂੰ ਮਾਫੀਆਂ ਦਵਾਈਆਂ, ਸੌਦਾ ਸਾਧ ਨੂੰ ਮਾਫੀ ਦਿਵਾਉਣ ਵਾਲੇ ਵੀ ਉਹ ਕਹਿੰਦੇ ਪ੍ਰੋਫੈਸਰ Prem Singh Chandumajra ਮੀਟਿੰਗਾਂ ਕਰਦੇ ਰਹੇ ਜੀ।
ਵੈਸੇ ਤਾਂ ਜੀ ਇਹ ਮਾਵਾਂ ਦੇ ਸਿਰਾਂ ਤੇ ਹੱਥ ਰੱਖ ਕੇ ਝੂਠੀਆਂ ਸੌਹਾਂ ਖਾ ਲੈਂਦੇ ਨੇ ਵੀ ਅਸੀਂ ਅਗਲੇ ਦਿਨ ਸ਼ਰਾਬ ਛੱਡ ਦਿੰਦੇ, ਵੀ ਅੱਜ ਤੋਂ ਸ਼ਰਾਬ ਛੱਡਤੀ, ਤੇ ਅਗਲੇ ਦਿਨ ਫੇਰ ਟੱਲੀ ਹੁੰਦੇ ਨੇ। ਇਹਨਾਂ ਦੀ ਸਹੁੰ ਤੇ ਤਾਂ ਨਹੀਂ ਯਕੀਨ। ਸਹੁੰ ਖਾ ਕੇ ਆਪਣੇ ਬੱਚਿਆਂ ਦੇ ਸਿਰਾਂ ਦੇ ਉੱਤੇ ਹੱਥ ਰੱਖ ਕੇ ਸਹੁੰ ਖਾ ਕੇ ਇਹ ਗੱਲ ਕਹਿ ਕੇ ਦਿਖਾਉਣ, ਜਿਹੜੀ ਗੱਲ ਇਹ ਕਹਿ ਰਹੇ ਆ ਵੀ
ਤੁਸੀਂ ਸਹੁੰ ਖਾ ਕੇ ਕਹਿੰਦੇ ਹੋ ਜੀ ਵੀ ਇਹ ਤੁਸੀਂ ਨਹੀਂ ਮਾਫੀਆਂ ਦਵਾਈਆਂ ਜੀ?
ਪਰਮਾਤਮਾ ਦੀ ਸਹੁੰ, ਬੱਚਿਆਂ ਦੀ ਕਸਮ, ਅਸੀਂ ਮਾਫੀਆਂ ਦਵਾਵਾਂਗੇ? ਸਾਡਾ ਕੋਈ ਰਿਸ਼ਤੇਦਾਰ ਸੀਗਾ ਉਹ?
ਹੁਣ ਪੰਜਾਬ ਬਚਾਓ ਯਾਤਰਾ ਕੱਢ ਰਹੇ, ਕਹਿੰਦੇ ਪੰਜਾਬ ਬਚਾਓ ਨਹੀਂ, ਬਾਦਲ ਬਚਾਓ ਜਾਂ ਪਰਿਵਾਰ ਬਚਾਓ ਯਾਤਰਾ ਰੱਖੋ ਇਹਦਾ ਨਾਮ ਜੀ।
ਪੰਜਾਬ ਦਾ ਦੇਖੋ ਸਰਮਾਇਆ ਵੀ ਬਾਹਰ, ਪੰਜਾਬ ਦਾ ਰੋਜ਼ਗਾਰ ਵੀ ਬਾਹਰਲਿਆਂ ਦੇ ਹੱਥਾਂ 'ਚ। ਬਹੁਤ ਸਾਰੇ ਕੰਮ ਕੀਤੇ ਤੇ ਬਹੁਤ ਕੁਝ ਰਹਿ ਵੀ ਗਏ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਪੂਰੇ ਕਰਾਂਗੇ। ਪਰ
ਭ੍ਰਿਸ਼ਟਾਚਾਰ ਵੀ ਅਕਾਲੀ ਦਲ ਨੇ ਹੀ ਪੈਦਾ ਕੀਤਾ ਜੀ, ਨਸ਼ਾ ਸਭ ਤੋਂ ਵੱਧ ਅਕਾਲੀ ਦਲ ਦੀ ਦੇਣ ਆ ਜੀ, ਉਹ ਕਹਿੰਦੇ ਨਸ਼ਾ ਸ਼ੁਰੂ ਕੀਤਾ ਜੀ।
ਤੁਸੀਂ
ਮੀਤ ਹੇਅਰ ਨੇ ਗੱਲ ਕੀਤੀ ਆ, ਉਹ ਪਹਿਲਾਂ ਤਾਂ ਚਲੋ ਉਹਨਾਂ ਨੇ ਪਹਿਲਾਂ ਕਿਹਾ ਸੀ ਵੀ ਜਿਹੜੇ ਬਾਹਰਲੇ ਲੋਕਾਂ ਨੂੰ ਦੇ ਰਹੇ ਆ ਤੁਸੀਂ ਨੌਕਰੀਆਂ, ਪਰ ਹੁਣ ਉਹਨਾਂ ਨੇ ਗੱਲ ਕੀਤੀ, ਕਹਿੰਦੇ ਅਨਪੜ੍ਹ ਨਲਾਇਕ ਲੋਕ ਇਹ ਕਹਿ ਰਹੇ ਨੇ ਵੀ ਬਾਹਰ ਦੇ, ਕਹਿੰਦੇ ਕਿਵੇਂ ਕਰ ਲਈਏ, ਤੁਹਾਡੇ ਪਾਏ ਹੋਏ ਪੁਆੜੇ ਆ ਜੀ, ਕਾਂਗਰਸੀ ਅਕਾਲੀਆਂ ਨੇ ਅਜਿਹੇ ਸਮਝੌਤੇ ਕੀਤੇ ਹੋਏ ਆ, ਨਹੀਂ ਹੋ ਸਕਦਾ।
ਇਹ ਅਕਾਲੀ ਕਾਂਗਰਸੀਆਂ ਦੇ ਸਮੇਂ ਤਾਂ ਕੋਈ ਬਾਹਰ ਤੋਂ ਲੱਗਿਆ ਨਹੀਂ ਸੀਗਾ, ਹੁਣ ਇਹ ਕਿਉਂ ਲੱਗਣ ਲੱਗੇ 25-25 ਪਟਵਾਰੀ? ਵੀ ਸੱਤਾਂ ਚੋਂ ਪੰਜ ਜਿਹੜੇ ਰਾਜ ਸਭਾ ਦੇ ਮੈਂਬਰ ਬਾਹਰਲੇ ਬਣਾਏ ਆ, ਇੱਥੋਂ ਨਹੀਂ ਸੀ ਕੋਈ? ਮੈਂ ਸਮਝਦਾ ਵੀ ਅੱਜ ਉਹ ਜਿਹੜੇ ਉੱਥੇ NSA ਦੀਆਂ ਸਜ਼ਾਵਾਂ ਭੁਗਤ ਰਹੇ ਨੇ, ਇਹਨਾਂ ਨੂੰ ਲੋਕ ਮਾਫ ਕਰ ਦੇਣਗੇ? ਆਹ ਜਿਹਨੂੰ ਇੱਥੇ ਵਕੀਲ ਬਣਾ ਕੇ ਭੇਜਿਆ, ਇੱਥੇ ਨੁਮਾਇੰਦਾ ਬਣਾ ਕੇ ਭੇਜਿਆ, ਇਹ ਇਕੱਲਾ ਵਿਅਕਤੀ ਸੀ ਜਿਹੜਾ ਵਕੀਲ ਬਣਿਆ ਵੀ ਜੋ NSA ਲੱਗੀ ਆ, ਜੋ ਠੀਕ ਲੱਗੀ ਆ, ਅਸੀਂ ਸਹੀ ਢੰਗ ਨਾਲ ਲਾਈ ਆ, ਅਸੀਂ ਬਿਨਾਂ ਗੋਲੀ ਚਲਾਏ ਤੋਂ ਲਾਤੀ, ਅਸੀਂ ਖੂਨ ਖਰਾਬੇ ਤੋਂ ਬਿਨਾਂ ਲਾਤੀ, ਇਹ ਵਕੀਲ ਬਣਿਆ ਸੀ।
Malwinder Kang ਦੀ ਗੱਲ ਕਰਦੇ।
Malwinder Kang ਕਿਉਂ ਮਸ਼ਹੂਰ ਕਰ ਰਹੇ ਹੋ ਯਾਰ? ਹਜੇ ਤਾਂ ਲੋਕਾਂ ਨੂੰ ਗਵਾਲੀਅਰ ਵਾਲਿਆਂ ਦਾ ਪਤਾ ਹੀ ਨਹੀਂ ਹੈਗਾ, ਇੰਨਾ ਹੀ ਪਤਾ ਹਜੇ ਤਾਂ ਝਾੜੂ ਵਾਲਿਆਂ ਨੂੰ ਵੀ ਕੋਈ ਗਵਾਲੀਅਰ ਤੋਂ ਆਇਆ।
ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ NSA ਦੇ ਵਿਰੋਧ ਦੇ ਵਿੱਚ ਰਿਹਾ। ਜਿਨ੍ਹਾਂ ਨੇ ਆਪ NSA ਦੋ ਦੋ ਵਾਰੀ ਲਵਾ ਲਈ ਹੋਵੇ, ਉਹ NSA ਦੀ ਪੈਰਵੀ ਕਰਨਗੇ?
ਹੁਣ ਬਲਟੋਆ ਸਾਹਿਬ ਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ ਜੀ, ਫਿਰ ਕਿਹਾ ਜਾ ਰਿਹਾ ਜਾਂ ਉਹਨਾਂ ਨੂੰ ਬਿਠਾਇਆ ਜਾ ਰਿਹਾ?
ਵੀ ਵਿਰਸਾ ਸਿੰਘ ਬਲਟੋਹਾ ਵੀ ਕੁਰਬਾਨੀ ਵਾਲੇ ਬੰਦੇ ਨੇ, ਉਹਨਾਂ ਤੇ ਵੀ ਉਹਨਾਂ ਦੀ ਵੀ ਵੱਡੀ ਲੰਬੀ ਜੇਲ੍ਹ ਆ। ਮੈਂ ਸਮਝਦਾ ਵੀ ਦੋਨਾਂ ਚੋਂ ਇੱਕ ਬੰਦੇ ਨੂੰ ਹੀ ਚੋਣ ਲੜਨੀ ਚਾਹੀਦੀ ਸੀ। ਪੰਜਾਬੀਆਂ ਨੂੰ ਬੇਨਤੀ ਕਰਦਾ ਤੁਹਾਡੇ ਇਸ ਚੈਨਲ ਦੇ ਰਾਹੀਂ ਕਿ ਆਪਾਂ ਨੂੰ ਇਕੱਠੇ ਹੋਣਾ ਪਊ। ਪਹਿਲਾਂ ਪੰਜ ਭੇਜਤੇ ਤੇ ਹੁਣ ਗਵਾਲੀਅਰ ਤੋਂ ਲਿਆ ਲਿਆ ਕੇ ਯਾਰ ਤੁਹਾਡੇ ਲੋਕ ਸਭਾ ਦੇ ਉਮੀਦਵਾਰ ਬਣਾਈ ਜਾ ਰਹੇ ਆ। ਗਵਾਲੀਅਰ ਤੋਂ, ਜਿਹਦੇ ਦਾਦੇ ਪੜਦਾਦੇ ਗਵਾਲੀਅਰ ਦੇ ਹੋਣ, ਤੇ ਆਪਣਾ ਪਤਾ ਵੀ ਝੂਠਾ ਦੱਸੀ ਜਾ ਰਿਹਾ ਉਹ।
ਉਹ ਗਵਾਲੀਅਰ ਵਾਲੇ ਇਹ ਕਹਿ ਰਹੇ ਆ ਜੀ, ਉਹ ਕਹਿੰਦੇ ਨੌਜਵਾਨਾਂ ਦੀ ਗੱਲ ਇਹ ਅਕਾਲੀ ਦਲ ਕਰਦਾ, ਇਜ਼ਹਾਰ ਆਲਮ ਤੇ ਸੁਮੇਧ ਸੈਣੀ ਵਰਗਿਆਂ ਨੂੰ DGP ਲਾਉਣ ਵਾਲਿਆਂ ਨੂੰ, ਇਜ਼ਹਾਰ ਆਲਮ ਦੀ ਪਤਨੀ ਨੂੰ MLA ਬਣਾਉਣ ਵਾਲੇ, ਇਹ ਨੌਜਵਾਨਾਂ ਦੀ ਪੈਰਵਾਈ ਕਰਨਗੇ ਜੀ ਕਹਿੰਦੇ।
ਅਕਾਲੀ ਦਲ ਨੇ ਜੇ ਕੋਈ ਹੋਰ ਵੀ ਗਲਤੀ ਹੈ ਨਾ, ਤੁਸੀਂ ਕਟਹਿਰੇ 'ਚ ਖੜਾ ਕਰੋ, ਉਹਨਾਂ ਲੀਡਰਾਂ ਨੂੰ ਸਜ਼ਾ ਦਿਓ। ਤੁਸੀਂ ਕੁਰਸੀ ਤੇ ਬੈਠੇ ਹੋ, ਹੁਣ ਤਾਂ ਤੁਸੀਂ ਜਵਾਬ ਦਿਓ। ਗਵਾਲੀਅਰ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਆਪਣੇ ਗਵਾਲੀਅਰ ਵੱਲ ਦੇਖੋ।
ਉਹ ਕਹਿੰਦੇ ਅਸੀਂ ਮਿਹਨਤਾਂ ਕੀਤੀਆਂ, ਪੰਜਾਬ ਕਿੱਥੇ ਨਹੀਂ ਵੱਸਦਾ, ਸਾਰੇ ਕਿਤੇ ਪੰਜਾਬ ਵੱਸਦਾ ਜੀ।
ਭਾਈ ਪੰਜਾਬੀਆਂ ਨੇ ਵੀ ਬਹੁਤ ਮਿਹਨਤਾਂ ਕੀਤੀਆਂ ਹੋਈਆਂ, ਇੱਥੇ ਹੋਰ ਵੀ ਬਹੁਤ ਸੀ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਹੋਈਆਂ ਸੀਗੀਆਂ। ਕਿਉਂ ਉਹੀ ਕਿਉਂ? ਅਸਲ 'ਚ ਗੱਲ ਪਤਾ ਕੀ ਆ, ਹੋਰ ਕੋਈ ਮਿਹਨਤ ਨਹੀਂ ਹੈਗੀ ਇਹਨਾਂ ਦੀ, ਹੈਗੀ ਕਟਾਰੂ ਚੱਕ ਸਾਹਿਬ, ਉਹਨਾਂ ਦੀ ਵੀ ਬਹੁਤ ਵੱਡੀ ਸੇਵਾ ਹੈ, ਉਹਨਾਂ ਨਾਲ ਬਹੁਤ ਗੂੜ੍ਹੀ ਦੋਸਤੀ ਆ ਕਟਾਰੂ ਚੱਕ ਜੀ ਨਾਲ। ਇਹ ਆਮ ਆਦਮੀ ਵਾਲੇ ਕੌਣ ਨੇ? ਜਿਨ੍ਹਾਂ ਨੂੰ ਅਕਾਲੀਆਂ ਨੇ ਟਿਕਟਾਂ ਨਹੀਂ ਦਿੱਤੀਆਂ ਤੇ ਕਾਂਗਰਸੀਆਂ ਨੇ ਟਿਕਟਾਂ ਨਹੀਂ ਦਿੱਤੀਆਂ, ਉਹਨੂੰ ਇਹਨਾਂ ਨੇ ਦੇਤੀਆਂ।
ਟਿਕਟਾਂ ਅਕਾਲੀ ਦਲ ਨੇ ਕਈ ਉਹਨਾਂ ਉਮੀਦਵਾਰਾਂ ਨੂੰ ਉਮੀਦਵਾਰ ਬਣਾਤਾ, ਉਹਨਾਂ ਵਿਅਕਤੀਆਂ ਨੂੰ ਜਿਨ੍ਹਾਂ ਤੇ ਵਿਧਾਨ ਸਭਾ ਦਾ ਇੱਕ ਹਲਕਾ ਨਹੀਂ ਜਿੱਤ ਹੋਇਆ। ਇਹ ਤਾਂ 9 ਜਿੱਤਣੇ ਪੈਣੇ ਆ ਜੀ, ਜਿਨ੍ਹਾਂ ਤੋਂ ਕਹਿੰਦੇ ਇੱਕ ਨਹੀਂ ਵਿਧਾਇਕ ਹੀ ਨਹੀਂ ਲਈ ਹੋਈ, ਉਹ ਅੱਜ 13 ਸੀਟਾਂ ਜਿੱਤਣ ਤੁਰ ਪਏ ਜੀ, 9 ਹਲਕੇ ਜਿੱਤਣ ਤੁਰ ਪਏ। ਉਹ ਕਹਿੰਦੇ Sukhbir Badal ਨੇ ਇੱਕ ਛੱਤ ਜੀ ਵਾਲੀ ਗੱਡੀ ਬਣਾਈ ਵੀ ਆ, ਛਤਰੀ ਜੀ ਲਾ ਲੈਂਦੇ। bhagwant mann ਨੇ ਕਿਹਾ ਇਹ ਗੱਲ ਵੀ ਛਤਰੀ ਜੀ ਲਾ ਲੈਂਦੇ ਜੀ, ਕਹਿੰਦੇ ਧੁੱਪ ਤਾਂ ਉਹਨਾਂ ਤੋਂ ਸਾਰ ਨਹੀਂ ਹੁੰਦੀ, ਜੇ ਐਡੀ ਗਰਮੀ ਲੱਗਦੀ ਘਰੇ ਬੈਠ ਜਾਓ, ਆਰਾਮ ਕਰੋ, ਕਹਿੰਦੇ ਆਰਾਮ ਕਰਨ ਦੀ ਉਮਰ ਹੈ ਤੁਹਾਡੀ।
ਇੱਥੇ bhagwant mann ਦੀਆਂ ਫਾਈਲਾਂ ਤੋਂ ਜਿਹੜੇ ਡਰੀ ਜਾਂਦੇ ਆ, ਉੱਥੇ ਮੋਦੀ ਆ। ਮੋਦੀ ਸਾਹਮਣੇ ਉਹੀ ਲੜ ਸਕੂ ਜਿਹਨੂੰ ਸਰਕਾਰਾਂ ਵਿਰੁੱਧ ਲੜਨ ਦਾ ਜਿਹਦੇ ਸੁਭਾਅ 'ਚ ਹਿੱਸਾ।
ਪਰ ਸੁੱਖ ਵਿਲਾਸ ਦੀਆਂ ਫਾਈਲਾਂ ਵੀ ਤਿਆਰ ਕੀਤੀਆਂ ਹੋਈਆਂ ਜੀ bhagwant mann ਸਾਹਿਬ ਨੇ, ਢਹਿਣੇ ਵਾਲਾ, ਉਹ ਕਹਿੰਦੇ ਪੀਲੀਆਂ ਜੇਸੀਬੀਆਂ ਚੱਲਦੀਆਂ, ਬਹੁਤ ਛੇਤੀ ਦੇਖੋਗੇ ਤੁਸੀਂ। ਬਾਈ ਜੀ ਉਹ ਕਹਿੰਦੇ 43,000 ਨੌਕਰੀਆਂ ਦਿੱਤੀਆਂ, ਬਿਜਲੀ ਫ੍ਰੀ ਕਰਤੀ ਜੀ, ਕਣਕ ਦਾਲ ਮਿਲ ਰਹੀ ਲੋਕਾਂ ਨੂੰ।
ਨੌਕਰੀਆਂ ਦੀ ਲਿਸਟ ਜਾਰੀ ਕਰਨ, ਨਸ਼ਰ ਕਰਨ ਲਿਸਟ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਨਾ ਵੀ ਕਿਹਨੂੰ ਮਿਲੀ ਆ। ਰਹੀ ਗੱਲ ਬਿਜਲੀ ਦੀ, ਬਿਜਲੀ ਬੋਰਡ ਦਾ ਬੰਦ ਹੋਣ ਵਾਲਾ ਜੀ। ਤੁਸੀਂ ਬਿਜਲੀ ਦੀ ਗੱਲ ਕਰ ਰਹੇ ਹੋ, ਬਿਜਲੀ ਬੋਰਡ ਦੇ ਮੁਲਾਜ਼ਮਾਂ ਨੂੰ ਤਨਖਾਹਾਂ ਲੈਣ ਵਾਸਤੇ ਧਰਨੇ ਮਾਰਨੇ ਪਏ। ਭਗਵੰਤ ਮਾਨ ਜੀ ਤਾਂ ਇਹ ਵੀ ਕਹਿ ਰਹੇ ਸੀ ਵੀ BMW ਦਾ ਕਾਰਖਾਨਾ ਆ ਰਿਹਾ, ਉਹ ਕਿੱਥੇ ਕੁ ਲੱਗਿਆ ਥਲੀ ਸਾਹਿਬ? ਜਰਾ ਜਗ੍ਹਾ ਤਾਂ ਦੇਖੀ ਆਪਾਂ ਦੋਵੇਂ ਜਾ ਕੇ ਵੀ ਕਿੱਥੇ ਕੁ ਲੱਗਿਆ। ਮੁੱਖ ਮੰਤਰੀ ਸਾਹਿਬ ਨੇ ਸੋਚਿਆ ਵੀ ਕਿਤੇ ਐਵੇਂ ਨਾ ਕੋਈ ਹੋਰ ਸਿਹਰਾ ਲੈ ਜਾਵੇ, ਉਹਨਾਂ ਨਾਲ ਦੀ ਨਾਲ ਪ੍ਰੈਸ ਕਾਨਫਰੰਸ ਬੁਲਾ ਕੇ ਗੁਜਰਾਤ 'ਚ ਹੀ ਮਿੰਟ 15 ਲਾਏ ਜੀ। ਪ੍ਰੈਸ ਕਾਨਫਰੰਸ ਬੁਲਾ ਕੇ ਕਹਿੰਦਾ ਵੀ ਗੋਲਡੀ ਬਰਾੜ ਫੜ ਲਿਆ। ਮੈਨੂੰ ਕੈਲੀਫੋਰਨੀਆ ਪੁਲਿਸ ਦਾ ਫੋਨ ਆਇਆ, ਬਾਅਦ 'ਚ ਪਤਾ ਲੱਗਿਆ ਕੈਲੀਫੋਰਨੀਆ ਦਾ ਪੁਲਿਸ ਹੀ ਨਹੀਂ ਹੁੰਦੀ ਕੋਈ।
ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰੋਫੈਸਰ Prem Singh Chandumajra ਜੀ ਦੀ ਹਮਾਇਤ ਦੇ ਵਿੱਚ, ਉਹਨਾਂ ਦੇ ਹੱਕ ਦੇ ਵਿੱਚ ਅੱਜ ਪ੍ਰਚਾਰ ਕਰਨ ਦੇ ਲਈ ਪਾਰਟੀ ਪ੍ਰਧਾਨ Sukhbir Badal ਪਹੁੰਚੇ ਸਨ, ਜਿਨ੍ਹਾਂ ਨੇ ਇੱਥੇ ਲੋਕਾਂ ਨੂੰ ਸੰਬੋਧਨ ਕੀਤਾ। ਫਿਲਹਾਲ ਉਹ ਇੱਥੋਂ ਨਿਕਲ ਗਏ ਨੇ, ਪੱਤਰਕਾਰਾਂ ਦੇ ਰੂਬਰੂ ਨਹੀਂ ਹੋਏ, ਪਰ ਪ੍ਰੋਫੈਸਰ Prem Singh Chandumajra ਜੀ ਦੇ ਸੁਪੁੱਤਰ Harinderpal Singh Chandumajra ਸਾਡੇ ਵਿੱਚ ਨੇ, ਸੋ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥਲੀ ਸਾਹਿਬ, ਤੁਹਾਡੇ ਦਰਸ਼ਨ ਕਰਕੇ ਬੜੇ ਲੰਬੇ ਸਮੇਂ ਬਾਅਦ, ਫੇਸਬੁੱਕ ਤੇ ਮੀਡੀਆ ਤੇ ਦੇਖਦੇ ਰਹਿੰਦੇ ਆ, ਪਰ ਦਰਸ਼ਨ ਬਹੁਤ ਦੇਰ ਬਾਅਦ ਹੋਏ ਆ। ਤੁਹਾਡਾ ਧੰਨਵਾਦ।
ਕਿਵੇਂ ਚੱਲ ਰਿਹਾ ਜੀ ਪ੍ਰਚਾਰ? ਉਹ ਹਲਕਾ ਤੁਸੀਂ ਆਪਣਾ, ਤੁਸੀਂ ਤਾਂ ਪਟਿਆਲੇ ਦੇ ਪ੍ਰਚਾਰ ਕਰਨਾ ਚਾਹੀਦਾ ਸੀ ਤੁਹਾਨੂੰ, ਉਹਨਾਂ ਤੁਸੀਂ ਇੱਕ ਪਿਤਾ ਜੀ ਦੇ ਕਰਕੇ ਆ ਗਏ ਜੀ।
ਸਾਰੇ ਪੰਜਾਬ 'ਚ ਅਕਾਲੀ ਦਲ ਦਾ ਹਰ ਵਰਕਰ ਜਿੱਥੇ ਉਹਦਾ ਹੱਥ ਪੈਂਦਾ ਉੱਥੇ ਜਾ ਰਿਹਾ ਉਹ। ਤੇ ਪਿਤਾ ਜੀ ਕਰਕੇ ਤਾਂ ਖੈਰ ਆਉਣਾ ਹੀ ਆਉਣਾ, ਐਵੇਂ ਮੈਂ ਕੋਈ ਇਸ ਤੋਂ ਪਾਸੇ ਹਟ ਕੇ ਵੱਡੀ ਗੱਲ ਕਰਾਂ, ਪਰ ਮੈਨੂੰ ਇਸ ਚੀਜ਼ ਦਾ ਵੀ ਮਾਣ ਆ ਵੀ ਮੈਂ ਉਸ ਵਿਅਕਤੀ ਲਈ ਵੀ ਆਇਆ ਜਿਸ ਵਿਅਕਤੀ ਨੂੰ ਹਿੰਦੁਸਤਾਨ ਦੀ ਲੋਕ ਸਭਾ ਦਾ ਬੈਸਟ ਮੈਂਬਰ ਪਾਰਲੀਮੈਂਟ ਚੁਣਿਆ ਗਿਆ ਤੇ ਸਾਰੇ ਪੰਜਾਬੀਆਂ ਦੀ ਝੋਲੀ ਬਹੁਤ ਵੱਡਾ ਮਾਣ ਪਿਆ। ਜਦੋਂ ਪਹਿਲੇ 5 ਐਮਪੀਆਂ ਦਾ ਨਾਂ ਅਨਾਉਂਸ ਹੋਇਆ, ਉਹਨਾਂ ਚੋਂ ਇੱਕ ਪੰਜਾਬ ਦਾ ਪੁੱਤ ਸੀ ਤੇ ਉਹ ਸੀ ਪ੍ਰੋਫੈਸਰ Prem Singh Chandumajra. ਮੈਂ ਉਸ ਵਿਅਕਤੀ ਲਈ ਵੀ ਆਇਆ ਜਿਸ ਵਿਅਕਤੀ ਦੀ ਹਿੰਦੁਸਤਾਨ ਦੀ, ਮੈਂ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਹਿੰਦੁਸਤਾਨ ਦੇ ਵਿੱਚੋਂ ਐਮਰਜੈਂਸੀ ਦੀ ਸਭ ਤੋਂ ਲੰਬੀ ਜੇਲ੍ਹ ਭਰੀ ਜਵਾਨੀ ਦੇ ਵਿੱਚ ਸਾਰੇ ਦੇਸ਼ ਦੇ ਲੀਡਰ 19 ਮਹੀਨੇ ਬਾਅਦ ਛੱਡੇ ਸੀ ਥਲੀ ਸਾਹਿਬ, 21 ਮਹੀਨੇ ਬਾਅਦ, ਤੇ ਐਮਏ ਪੋਲੀਟੀਕਲ ਸਾਇੰਸ ਦੀ ਉਹਨਾਂ ਦੀ ਸੈਂਟਰਲ ਜੇਲ੍ਹ ਪਟਿਆਲਾ 'ਚ ਬੈਠ ਕੇ ਪੂਰੀ ਹੋਈ ਆ। ਕਿਹੜਾ ਅੱਜ ਦੀ ਸਿਆਸਤ ਦੇ ਵਿੱਚ ਮੈਨੂੰ ਦਿਖਾਓ ਜਿਹੜੇ ਖੜੇ ਆ, ਇਹਨਾਂ ਨੇ ਕਦੇ ਲੋਕਾਂ ਲਈ 751 ਦਾ ਪਰਚਾ ਨਹੀਂ ਹੋਇਆ ਹੋਊਗਾ ਲੜਦਿਆਂ ਹੋਇਆਂ। ਮੈਂ ਉਸ ਵਿਅਕਤੀ ਲਈ ਵੀ ਆਇਆ, ਇੱਕ ਵਾਰੀ ਲੋਕ ਹਿੱਤਾਂ ਲਈ ਲੜਦਿਆਂ ਹੋਇਆ ਕਿਸੇ ਤੇ ਪਰਚਾ ਦਰਜ ਹੋ ਜਾਵੇ ਨਾ, ਮਾਪੇ ਜਾਨ ਨਹੀਂ ਦਿੰਦੇ, ਪਰ ਇੱਕ ਵਾਰੀ ਐਨਐਸਏ ਲੱਗੀ, ਉਹ ਖਤਮ ਹੋਈ, ਸਰਕਾਰ ਨੇ ਵਾਰਨਿੰਗ ਦੇ ਕੇ ਛੱਡਿਆ। ਜਿਹੜਾ ਬੰਦਾ ਦੂਜੀ ਵਾਰੀ ਆਪਣੇ ਤੇ ਫੇਰ ਐਨਐਸਏ ਲਵਾ ਰਿਹਾ ਹੋਵੇ, ਇਹਦਾ ਮਤਲਬ ਉਹਦੀ ਬਿਰਤੀ ਉਹ ਵੱਖਰੀ ਆ। ਮੈਂ ਉਸ ਵਿਅਕਤੀ ਲਈ ਆਇਆ ਜਿਹੜਾ ਅੱਜ ਦੀ ਸਿਆਸਤ ਦਾ, ਪੰਜਾਬ ਦੀ ਸਿਆਸਤ ਦਾ, ਜਿੰਨੇ ਐਮਪੀ ਪੰਜਾਬ ਦੇ ਵਿੱਚੋਂ ਚੋਣਾਂ ਲੜ ਰਹੇ ਨੇ ਲੋਕ ਸਭਾ ਦੀਆਂ, ਉਹਨਾਂ ਵਿੱਚੋਂ ਕੇਵਲ ਇੱਕ ਸਿਆਸਤਦਾਨ ਆ ਜਿਹਦੇ ਲੋਕ ਹਿੱਤਾਂ ਦੀ ਲੜਾਈ ਲੜਦਿਆਂ ਹੋਇਆ ਮੀਸਾ ਵਰਗਾ ਸਖਤ ਕਾਨੂੰਨ ਲੱਗਿਆ ਹੋਇਆ। ਮੈਂ ਉਸ ਵਿਅਕਤੀ ਲਈ ਆਇਆ ਜਿਹਨੇ ਕਿਸਾਨ ਦੇ ਗੁੱਟ ਨੂੰ ਲੱਗਣ ਵਾਲੀ ਹੱਥਕੜੀ ਹਟਾਈ, ਜਿਹਨੇ ਸਭ ਤੋਂ ਪਹਿਲਾਂ ਦੇਸ਼ ਦੇ ਵਿੱਚ WTO ਦੇ ਵਿਰੋਧ ਦੇ ਵਿੱਚ ਦੇਸ਼ ਦੀ ਲੋਕ ਸਭਾ ਵਿੱਚ ਗੱਲ ਖੜ੍ਹ ਕੇ ਗੱਲ ਕੀਤੀ, ਜਿਹਨੇ ਨੰਦੇੜ ਸਾਹਿਬ ਦਾ ਬਣਿਆ ਹੋਇਆ ਏਅਰਪੋਰਟ, ਯਾਰ ਇੱਥੋਂ ਲੋਕ ਸਭਾ ਦੇ ਮੈਂਬਰ ਚੁਣ ਕੇ ਲੋਕ ਭੇਜਦੇ ਨੇ, ਕਿਸੇ ਨੇ ਗੱਲ ਨਹੀਂ ਕੀਤੀ। ਜਿਸ ਵਿਅਕਤੀ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਚੋਣ ਜਿੱਤ ਕੇ ਸ਼੍ਰੀ ਨੰਦੇੜ ਸਾਹਿਬ ਦਾ ਏਅਰਪੋਰਟ ਚਲਾਇਆ ਤੇ ਕਰੋਨਾ ਦੇ ਵਿੱਚੋਂ ਫੇਰ ਬੰਦ ਹੋਇਆ। ਥਲੀ ਜੀ, ਸੁਣਨ ਵਾਲੀ ਗੱਲ ਆ, ਹਾਰਿਆ ਹੋਇਆ ਐਮਪੀ, ਅਸੀਂ ਤਾਂ ਹਾਰ ਗਏ ਸੀ, ਹਾਰਿਆ ਹੋਇਆ ਐਮਪੀ ਫੇਰ ਉਹਦੀ ਪੈਰਵਾਈ ਕਰਨ ਵਾਸਤੇ ਜਾਂਦਾ, ਜਿੱਤੇ ਹੋਏ ਕਿੱਥੇ ਸੀਗੇ? ਕਿੰਨੀਆਂ ਹੀ ਗੱਲਾਂ ਦੱਸਦੀ ਹੈ। ਜਿਸ ਵਿਅਕਤੀ ਦੇ ਸਿਰ ਉਹਨੂੰ ਸੇਵਾ ਮਿਲੀ, ਉਹਨੂੰ ਇਹ ਮਾਣ ਗੁਰੂ ਸਾਹਿਬ ਨੇ ਉਹਦੀ ਝੋਲੀ ਪਾਇਆ ਕਿ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀਆਂ ਲਾਸਾਨੀ ਸ਼ਹਾਦਤਾਂ ਨੂੰ, ਇਹ ਤਰੀਕ ਨੋਟ ਰੱਖਿਓ, ਇਤਿਹਾਸਕ ਡੇਟ ਆ ਇਹ ਲੋਕ ਰਾਜ ਦੇ ਸੰਦਰਭ ਦੇ ਵਿੱਚ ਧਾਰਮਿਕ ਭਾਵਨਾਵਾਂ ਦੇ ਨਾਲ ਜੁੜੀ ਹੋਈ, 27 ਦਸੰਬਰ 2017, ਜਦੋਂ ਹਿੰਦੁਸਤਾਨ ਦੀ ਲੋਕ ਸਭਾ ਨੇ ਪ੍ਰੋਫੈਸਰ Prem Singh Chandumajra ਸਾਹਿਬ ਵੱਲੋਂ ਲਿਆਂਦੇ ਗਏ ਸ਼ਰਧਾਂਜਲੀ ਮਤੇ ਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀਆਂ ਲਾਸਾਨੀ ਸ਼ਹਾਦਤਾਂ ਨੂੰ ਪਹਿਲੀ ਵਾਰੀ ਆਜ਼ਾਦੀ ਤੋਂ ਬਾਅਦ ਸ਼ਰਧਾਂਜਲੀ ਭੇਂਟ ਕੀਤੀ। ਜਿਸ ਵਿਅਕਤੀ ਨੇ ਸ਼ਹੀਦ ਊਧਮ ਸਿੰਘ ਦਾ ਬੁੱਤ ਜਲਿਆਂਵਾਲੇ ਬਾਗ ਦੇ ਬਾਹਰ ਲਵਾਇਆ, ਸ਼ਹੀਦ ਊਧਮ ਸਿੰਘ ਦਾ ਪਿੰਡ ਸਤੌਜ ਆ, ਸੌਰੀ ਊਧਮ ਸੁਨਾਮ ਆ, ਸਤੌਜ ਤੋਂ ਕੁਝ ਵਿੱਥਾਂ ਦੀ ਦੂਰੀ ਤੇ, ਉੱਥੋਂ ਐਮਪੀ ਕੌਣ ਸੀ? ਮਾਨਯੋਗ ਮੁੱਖ ਮੰਤਰੀ ਅੱਜ ਦੇ। ਇੱਕ ਵਾਰੀ ਊਧਮ ਸਿੰਘ ਦਾ ਨਾਂ ਨਹੀਂ ਲਿੱਤਾ ਹੈਗਾ ਤੇ ਇਹਨਾਂ ਦੀ ਡਿਊਟੀ ਬਣਦੀ ਸੀ। ਲੋਕ ਇੱਕ ਟਰਸਟ ਬਾਰ-ਬਾਰ ਉਹਦੀ ਪੈਰਵਾਈ ਕਰ ਰਿਹਾ ਸੀ, ਪਰ ਇਹਨਾਂ ਨੇ ਬਾਂਹ ਵੀ ਨਹੀਂ ਫੜੀ। ਉਹ ਬੁੱਤ ਅਨੰਦਪੁਰ ਸਾਹਿਬ ਦੇ ਚੁਣੇ ਹੋਏ ਐਮਪੀ ਨੇ ਜਲਿਆਂਵਾਲੇ ਬਾਗ ਦੇ ਬਾਹਰ ਲੁਆਉਣ ਦੀ ਹਿੰਮਤ ਦਿਖਾਈ, ਉੱਥੇ ਉਹਦੀ ਗੱਲ ਕੀਤੀ। ਸੋ ਕਿੰਨੇ ਹੀ ਮਸਲੇ ਨੇ ਮੈਂ ਸਮਝਦਾ ਕੰਮ ਕੀਤੇ, ਕਿੰਨੇ ਰਹਿ ਗਏ ਅਧੂਰੇ।
ਤੁਹਾਡੇ ਵਿਰੋਧੀ ਕਹਿੰਦੇ ਵੀ ਪ੍ਰੋਫੈਸਰ Prem Singh Chandumajra ਉਹ ਵਿਅਕਤੀ ਆ ਜਿਨ੍ਹਾਂ ਨੇ ਬੇਅਦਬੀ ਮਾਮਲਿਆਂ ਦੇ ਵਿੱਚ ਜਾਂ ਬੇਅਦਬੀ ਕਰਵਾਉਣ ਵਾਲਿਆਂ ਨੂੰ ਮਾਫੀਆਂ ਦਵਾਈਆਂ, ਸੌਦਾ ਸਾਧ ਨੂੰ ਮਾਫੀ ਦਿਵਾਉਣ ਵਾਲੇ ਵੀ ਉਹ ਕਹਿੰਦੇ ਪ੍ਰੋਫੈਸਰ Prem Singh Chandumajra ਮੀਟਿੰਗਾਂ ਕਰਦੇ ਰਹੇ ਜੀ।
ਵੈਸੇ ਤਾਂ ਜੀ ਇਹ ਮਾਵਾਂ ਦੇ ਸਿਰਾਂ ਦੇ ਹੱਥ ਰੱਖ ਕੇ ਝੂਠੀਆਂ ਸੌਹਾਂ ਖਾ ਲੈਂਦੇ ਨੇ ਵੀ ਅਸੀਂ ਅਗਲੇ ਦਿਨ ਸ਼ਰਾਬ ਛੱਡ ਦਿੰਦੇ, ਵੀ ਅੱਜ ਤੋਂ ਸ਼ਰਾਬ ਛੱਡਤੀ ਤੇ ਅਗਲੇ ਦਿਨ ਫੇਰ ਟੱਲੀ ਹੁੰਦੇ ਨੇ। ਇਹਨਾਂ ਦੇ ਸੌਹਾਂ ਤੇ ਤਾਂ ਨਹੀਂ ਯਕੀਨ, ਪਰ ਇਹ ਭਾਈ ਸਾਹਿਬ ਭਾਈ ਰਣਧੀਰ ਸਿੰਘ ਦੇ ਜਥੇ ਤੋਂ ਮੇਰੇ ਦਾਦੇ ਦਾਦੀ ਨੇ ਅੰਮ੍ਰਿਤ ਛਕਿਆ ਹੋਇਆ ਸੀਗਾ। ਤੁਸੀਂ ਮੈਂ ਕਹਿੰਦਾ ਇਹ ਬੇਅਦਬੀ, ਇਹ ਜਿਹੇ ਜਿਹੇ ਲੱਛਣ, ਇਹੋ ਜਿਹੀ ਰਾਜਨੀਤੀ ਯਾਰ, ਤੁਸੀਂ ਕਿਸੇ ਵਿਅਕਤੀ ਦੀ ਧਾਰਮਿਕ ਇੱਛਾ ਦੇ ਉੱਤੇ, ਤੁਸੀਂ ਕਿਸੇ ਵਿਅਕਤੀ ਦੇ ਉਹਦੇ ਕਿਰਦਾਰ ਦੇ ਉੱਤੇ ਇਲਜ਼ਾਮ ਲਾਉਣ ਤੋਂ ਪਹਿਲਾਂ ਮੈਂ ਸਮਝਦਾ ਇਹ ਇਹਨਾਂ ਨੇ ਐਡਾ ਨਿਘਾਰ ਸਿਆਸਤ ਦੇ ਵਿੱਚ ਲਿਆਂਦਾ ਕਿ ਮੈਂ ਸਮਝਦਾ ਉਹਦੀ ਕੋਈ ਇੰਤਹਾ ਹੀ ਨਹੀਂ ਹੈਗੀ। ਸਹੁੰ ਖਾ ਕੇ ਆਪਣੇ ਬੱਚਿਆਂ ਦੇ ਸਿਰਾਂ ਦੇ ਉੱਤੇ ਹੱਥ ਰੱਖ ਕੇ ਸਹੁੰ ਖਾ ਕੇ ਇਹ ਗੱਲ ਕਹਿ ਕੇ ਦਿਖਾਉਣ, ਜਿਹੜੀ ਗੱਲ ਇਹ ਕਹਿ ਰਹੇ ਆ ਵੀ ਬੇਅਦਬੀ ਕਰਾਉਣ।
ਤੁਸੀਂ ਸਹੁੰ ਖਾ ਕੇ ਕਹਿੰਦੇ ਹੋ ਜੀ ਵੀ ਇਹ ਤੁਸੀਂ ਨਹੀਂ ਮਾਫੀਆਂ ਦਵਾਈਆਂ ਜੀ?
ਪਰਮਾਤਮਾ ਦੀ ਸਹੁੰ, ਬੱਚਿਆਂ ਦੀ ਕਸਮ, ਅਸੀਂ ਮਾਫੀਆਂ ਦਵਾਵਾਂਗੇ। ਸਾਡਾ ਕੋਈ ਰਿਸ਼ਤੇਦਾਰ ਸੀਗਾ ਉਹ 2007 ਦੀਆਂ ਚੋਣਾਂ ਦੇ ਵਿੱਚ ਸਾਡੀ ਠੋਕ ਕੇ ਵਿਰੋਧਤਾ ਕੀਤੀ। ਜੇ ਮੇਰੇ ਪਿਤਾ 246 ਵੋਟਾਂ ਤੋਂ ਹਾਰੇ ਤਾਂ ਇਹਨਾਂ ਦੀ ਵਿਰੋਧਤਾ ਕਰਕੇ ਹਾਰੇ ਸੀਗੇ। ਸਾਡੇ ਨਾਲ ਤਾਂ ਵੈਰ ਵਿਰੋਧ ਕੁਦਰਤੀ ਰੂਪ 'ਚ ਉਹਨਾਂ ਦਿਨਾਂ ਦੇ ਵਿੱਚ ਬੜੀ ਖੜਕਾਦੜਕੀ ਹੁੰਦੀ ਸੀ, ਤੁਹਾਨੂੰ ਪਤਾ ਹੀ ਹੈ ਇਸ ਚੀਜ਼ ਦਾ। ਸੋ ਮੈਂ ਸਮਝਦਾ ਪਰ ਜੋ ਹੋਇਆ ਸੀ ਮੰਦਭਾਗਾ ਹੋਇਆ ਸੀਗਾ ਤੇ ਅਸੀਂ ਉਸ ਸਮੇਂ ਵੀ ਮੈਂ ਸਮਝਦਾ ਜੋ ਅੰਦਰੂਨੀ ਤੌਰ ਤੇ ਹੁੰਦਾ ਆਪਣਾ ਗਿਲਾ ਜਿਹੜਾ ਹੈਗਾ ਸੀ ਜ਼ਾਹਰ ਕੀਤਾ ਸੀਗਾ। ਪਰ ਇਹ ਘਰ ਸ਼੍ਰੋਮਣੀ ਅਕਾਲੀ ਦਲ, ਮੈਂ ਨਹੀਂ ਕਹਿੰਦਾ ਬੜੀਆਂ ਕਮੀਆਂ ਰਹੀਆਂ ਹੋਣਗੀਆਂ, ਉਹਨਾਂ ਕਮੀਆਂ ਦੀ ਮਾਫੀ ਵੀ ਮੰਗੀ ਆ, ਪਰ ਇਹ ਘਰ ਸਾਡਾ, ਅਕਾਲੀ ਦਲ ਸਾਡਾ ਪਰਿਵਾਰ ਆ। ਇਹ ਜਥੇਬੰਦੀ ਕਿਸੇ ਇੱਕ ਦੀ ਨਹੀਂ, ਇਹ ਜਥੇਬੰਦੀ ਕੌਮ ਦੀ ਆ। ਇਹਦੇ ਵਿੱਚ ਜਿੱਥੇ ਕੋਈ ਕਮੀ ਆ ਉਹਨੂੰ ਦੂਰ ਕਰਨਾ ਵੀ ਸਾਡੇ ਜ਼ਿੰਮੇਵਾਰੀ। ਜੇ ਤੁਹਾਡੇ ਮਕਾਨ 'ਚ ਕੋਈ ਤਰੇੜ ਆ ਜਾਵੇ, ਉਹਨੂੰ ਤੁਹਾਡਾ ਗੁਆਂਢੀ ਨਹੀਂ ਠੀਕ ਕਰੂਗਾ।
ਤੁਸੀਂ ਕਹਿੰਦੇ ਜਥੇਬੰਦੀ ਕੌਮ ਦੀ ਆ, ਉਹ ਕਹਿੰਦੇ Sukhbir Badal ਆਪਣੇ ਹੁਣ ਪੰਜਾਬ ਬਚਾਓ ਯਾਤਰਾ ਕੱਢ ਰਹੇ, ਕਹਿੰਦੇ ਪੰਜਾਬ ਬਚਾਓ ਨਹੀਂ ਬਾਦਲ ਬਚਾਓ ਜਾਂ ਪਰਿਵਾਰ ਬਚਾਓ ਯਾਤਰਾ ਰੱਖੋ ਇਹਦਾ ਨਾਮ ਜੀ।
ਚਲੋ ਜੀ, ਉਹ ਤਾਂ ਬਹੁਤ ਕੁਝ ਕਹਿਣਗੇ, ਪਰ ਉਹ ਉਹਨਾਂ ਨੂੰ ਅੱਜ ਮੈਂ ਸਮਝਦਾ ਉਹ ਕਹਿਣ ਲਈ ਨਹੀਂ, ਹੁਣ ਉਹ ਸਰਕਾਰ 'ਚ ਬੈਠੇ ਨੇ, ਹੁਣ ਉਹ ਜਵਾਬ ਦੇਣ ਵਾਲੀ ਪੋਜੀਸ਼ਨ 'ਚ ਬੈਠੇ ਨੇ। ਹੁਣ ਤਾਂ ਉਹ ਇਹ ਜਵਾਬ ਦੇਣ ਵੀ ਸਰਮਾਇਆ ਪੰਜਾਬ ਦਾ ਤੇ ਛੱਤੀਸਗੜ੍ਹ, ਗੁਜਰਾਤ, ਮੱਧ ਪ੍ਰਦੇਸ਼, ਰਾਜਸਥਾਨ ਦੀਆਂ ਅਖਬਾਰਾਂ ਦੇ ਪਹਿਲੇ ਪਹਿਲੇ ਪੰਨੇ ਦੇ ਉੱਤੇ ਪੰਜਾਬ ਦਾ ਸਰਮਾਇਆ ਕਿਉਂ ਲਾਇਆ ਗਿਆ, ਇਹ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਣ। ਤੇ ਉਹ ਵੀ ਝੂਠੇ ਵੀ ਓਲਡ ਪੈਨਸ਼ਨ ਸਕੀਮ ਲਾਗੂ ਕਰਤੀ ਜੀ, BMW ਦੀ ਫੈਕਟਰੀ ਆ ਗਈ ਜੀ, ਪਤਾ ਨਹੀਂ ਆ NOCਆਂ ਖਤਮ ਕਰਤੀਆਂ ਜੀ, ਇਹੋ ਜਿਹੇ ਝੂਠੀਆਂ ਗੱਲਾਂ ਦੇ ਇਸ਼ਤਿਹਾਰ ਕਿਉਂ ਲਾਏ ਗਏ? ਦੂਜੀ ਗੱਲ, ਪੰਜਾਬ ਦਾ ਦੇਖੋ ਸਰਮਾਇਆ ਵੀ ਬਾਹਰ, ਪੰਜਾਬ ਦਾ ਰੋਜ਼ਗਾਰ ਵੀ ਬਾਹਰਲਿਆਂ ਦੇ ਹੱਥਾਂ 'ਚ। ਜੇਈ, ਡਰਾਫਟਸਮੈਨ, 7 ਥਾਣੇਦਾਰਾਂ ਚੋਂ 6 ਬਾਹਰਲੇ, ਸਾਰੀਆਂ ਬਾਹਰ ਦੀਆਂ ਭਰਤੀਆਂ ਜ਼ਿਆਦਾਤਰ।
ਹਰਿਆਣੇ ਦੇ ਥਲੀ ਸਾਹਿਬ, ਤੁਸੀਂ ਮੈਂ ਸਮਝਦਾ ਸਾਡੇ ਨਾਲੋਂ ਵੀ ਜ਼ਿਆਦਾ ਖੋਜੀ ਹੋ। ਸਰਕਾਰ, ਮੈਂ ਤੁਹਾਨੂੰ ਸ਼ਾਬਾਸ਼ ਇਸ ਗੱਲ ਦੀ ਦਿੰਦਾ, ਤੁਹਾਡਾ ਸਨਮਾਨ ਇਸ ਗੱਲ ਲਈ ਕਰਦਾ ਵੀ ਸਰਕਾਰ ਨੂੰ ਜਗਾਉਣ ਲਈ ਨਾ ਇਹ ਜਿਗਰਾ ਚਾਹੀਦਾ ਹੁੰਦਾ, ਤੁਸੀਂ ਦਿਖਾਉਂਦੇ ਹੋ। ਉਹ 25 ਪਟਵਾਰੀ ਹਰਿਆਣੇ ਦੇ ਇੱਕ ਪਿੰਡ ਦੇ ਯਾਰ, 25 ਪਟਵਾਰੀ, ਸਾਡਾ ਰੁਜ਼ਗਾਰ ਵੀ ਬਾਹਰ ਲੈਣ ਦਿੱਤਾ ਤੇ ਸਾਡਾ ਰਾਜ ਭਾਗ 7 ਮੈਂਬਰ ਪਾਰਲੀਮੈਂਟ ਚੁਣੇ। ਤੁਸੀਂ ਮੇਰੇ
ਮੀਤ ਹੇਰ ਨੇ ਗੱਲ ਕੀਤੀ ਆ, ਉਹ ਪਹਿਲਾਂ ਤਾਂ ਚਲੋ ਉਹਨਾਂ ਨੇ ਪਹਿਲਾਂ ਕਿਹਾ ਸੀ ਵੀ ਜਿਹੜੇ ਬਾਹਰਲੇ ਲੋਕਾਂ ਨੂੰ ਦੇ ਰਹੇ ਆ ਤੁਸੀਂ ਨੌਕਰੀਆਂ, ਪਰ ਹੁਣ ਉਹਨਾਂ ਨੇ ਗੱਲ ਕੀਤੀ, ਕਹਿੰਦੇ ਅਨਪੜ੍ਹ ਨਲਾਇਕ ਲੋਕ ਇਹ ਕਹਿ ਰਹੇ ਨੇ ਵੀ ਬਾਹਰ ਦੇ, ਕਹਿੰਦੇ ਕਿਵੇਂ ਕਰ ਲਈਏ, ਤੁਹਾਡੇ ਪਾਏ ਹੋਏ ਪੁਆੜੇ ਜੀ ਕਾਂਗਰਸੀ ਅਕਾਲੀਆਂ ਨੇ ਅਜਿਹੇ ਸਮਝੌਤੇ ਕੀਤੇ ਹੋਏ ਆ, ਨਹੀਂ ਹੋ ਸਕਦਾ, ਹਲੇ ਇੰਨੀ ਜਲਦੀ ਨਹੀਂ ਉਹ ਹੁੰਦੀਆਂ ਜੀ।
ਇਹ ਅਕਾਲੀ ਕਾਂਗਰਸੀਆਂ ਦੇ ਸਮੇਂ ਤਾਂ ਕੋਈ ਬਾਹਰ ਤੋਂ ਲੱਗਿਆ ਨਹੀਂ ਸੀਗਾ, ਹੁਣ ਇਹ ਕਿਉਂ ਲੱਗਣ ਲੱਗੇ 25 25 ਪਟਵਾਰੀ? ਆਹ 2-2.5 ਸਾਲਾਂ 'ਚ ਕਿਉਂ ਲੱਗਣ ਲੱਗੇ? ਪਹਿਲਾਂ ਤਾਂ ਲੱਗੇ ਨਹੀਂ। ਤੁਸੀਂ ਛੱਡੋ ਰੁਜ਼ਗਾਰ ਵੀ ਬਾਹਰ, ਇਹ ਦੱਸੋ ਵੀ 7 ਚੋਂ 5 ਜਿਹੜੇ ਰਾਜ ਸਭਾ ਦੇ ਮੈਂਬਰ ਬਾਹਰਲੇ ਬਣਾਏ ਆ, ਇੱਥੋਂ ਨਹੀਂ ਸੀ ਕੋਈ? ਇਹਦਾ ਵੀ ਜਵਾਬ ਮੀਤ ਹੇਰ ਸਾਹਿਬ ਦੇਣ। 7 ਚੋਂ 5 ਬਾਹਰਲੇ ਨੇ। ਤੇ ਮੈਨੂੰ ਗਿਲਾ ਕੇਜਰੀਵਾਲ ਤੇ ਨਹੀਂ ਹੈਗਾ, ਕੇਜਰੀਵਾਲ ਲੀਡਰ ਨਹੀਂ ਹੈ, ਰੀਡਰ ਨੇ। ਕੇਜਰੀਵਾਲ ਸਾਹਿਬ ਦੀ ਇੱਕ ਚਿੱਠੀ ਆਈ ਅੱਖਾਂ ਮੀਚ ਕੇ, ਜਿਨ੍ਹਾਂ ਨੇ ਉਸ ਚਿੱਠੀ ਤੇ ਇਹ ਨਹੀਂ ਪੁੱਛਿਆ ਹੈਗਾ ਵੀ ਕੇਜਰੀਵਾਲ ਸਾਹਿਬ ਕੋਈ ਪੰਜਾਬ ਚ ਲਾ ਦਿਓ, ਜਿਹੜੇ ਬਾਹਰਲੇ ਭੇਜੇ ਉਹਨਾਂ ਤੇ ਵੀ ਮੋਹਰਾਂ ਲਾ ਕੇ ਉਹਨਾਂ ਨੂੰ ਰਾਜ ਸਭਾ 'ਚ ਭੇਜਤੇ। ਮਤਲਬ ਸਾਡਾ ਰਾਜ ਭਾਗ ਵੀ ਬਾਹਰਲਿਆਂ ਦੇ ਹਵਾਲਿਆਂ 'ਚ ਕਰਤੇ ਆ। ਐਮਪੀ 5 ਰਾਜ ਸਭਾ ਦੇ ਬਣਨੇ ਬਾਹਰਲੇ, ਇਹਦਾ ਮਤਲਬ ਸਾਡਾ ਰਾਜ ਭਾਗ ਵੀ ਬਾਹਰਲਿਆਂ ਦੇ ਹੱਥਾਂ 'ਚ ਆ। ਤੇ ਜਿਹੜੇ ਇੱਥੇ ਨਹੀਂ ਬੋਲ ਸਕੇ ਹੋਰ ਕਦੋਂ ਬੋਲਣਗੇ? ਤੇ ਜਿਹੜੇ ਇਹ ਰੀਡਰ ਨੇ, ਦੇਖੋ NSA ਲੱਗੀ, ਮੇਰੇ ਹਲਕੇ ਦਾ ਇੱਕ ਮੁੰਡਾ ਗੁਰਮੀਤ ਸਿੰਘ ਅਲੀਪੁਰ ਵਜ਼ੀਰ ਸਾਹਿਬ ਤੋਂ, ਇੱਕ ਮੁੰਡਾ ਸਤਨਾਮ ਸਿੰਘ ਖੇੜੀ ਪੰਡਤਾਂ ਤੋਂ, ਇਹ ਚੁੱਕ ਲਏ ਸੀਗੇ। ਅਸੀਂ ਗਏ, ਜਾ ਕੇ ਪੈਰਵਾਈ ਕੀਤੀ, ਚੰਦੂਮਾਜਰਾ ਸਾਹਿਬ ਗਏ, ਸਾਡੇ ਨਾਲ ਸਾਰੀ ਲੀਡਰਸ਼ਿਪ ਗਈ, ਹਾਲਾਂਕਿ ਬਹੁਤ ਡਰ ਤੇ ਦਹਿਸ਼ਤ ਦਾ ਮਾਹੌਲ ਸੀਗਾ, ਪੈਰਵਾਈ ਕੀਤੀ, ਬਹਿਸ ਬਸਾਈ ਹੋਈ, ਅੱਜ ਦੋਨੇ ਆਪਣੇ ਘਰਾਂ 'ਚ ਬੈਠੇ ਆ। ਤੇ
ਹੁਣ ਜਦੋਂ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਲੱਗੀ ਜੀ ਉਦੋਂ
ਹਾਂਜੀ, ਬਿਲਕੁਲ, ਉਹਨਾਂ ਤੇ ਜਦੋਂ ਲੱਗੀ ਸੀ, ਅੱਜ ਦੋਵੇਂ ਆਪਣੇ ਘਰਾਂ 'ਚ ਬੈਠੇ ਆ। ਗੁਰਮੀਤ ਸਿੰਘ ਤਾਂ ਬਹੁਤ ਯੰਗ ਉਮਰ ਦਾ ਮੁੰਡਾ ਤੇ ਪਿਤਾ ਉਹਦੇ ਹੈ ਨਹੀਂ, ਮਾਤਾ ਉਹਦੀ ਇਹਨਾਂ ਦੇ ਨੁਮਾਇੰਦਿਆਂ ਨੂੰ ਫੋਨ ਕਰਦੀ ਰਹੀ ਵੀ ਤੁਸੀਂ, ਅਸੀਂ ਤੁਹਾਨੂੰ ਵੋਟਾਂ ਪਾਈਆਂ ਹੋਈਆਂ, ਤੁਹਾਨੂੰ ਚੁਣਿਆ, ਫੋਨ ਚੱਕਣੀ ਬੰਦ ਕਰਤੇ। ਜੇ ਯਾਰ ਹਾਰੇ ਹੋਏ MLA, ਹਾਰਿਆ ਹੋਇਆ MP ਜਾ ਸਕਦਾ ਹੈ, ਉਹ ਸਾਡੇ ਇਲਾਕੇ ਦੇ ਬੱਚੇ ਸੀਗੇ, ਪਰ ਇਹਨਾਂ ਨੇ ਪੈਰਵਾਈ ਨਹੀਂ ਕੀਤੀ। ਮੈਂ ਸਮਝਦਾ ਵੀ ਅੱਜ ਉਹ ਜਿਹੜੇ ਉੱਥੇ NSA ਦੀਆਂ ਸਜ਼ਾਵਾਂ ਭੁਗਤ ਰਹੇ ਨੇ, ਇਹਨਾਂ ਨੂੰ ਲੋਕ ਮਾਫ ਕਰ ਦੇਣਗੇ। ਦੂਜੀ ਗੱਲ, ਸਾਰੇ ਮੈਂ ਸਮਝਦਾ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਵੀ ਨਾ ਮੋਹਤਵਰ ਬੰਦੇ ਸੰਗਣ ਜੇ ਲੱਗੇ ਸੀ, ਬੋਲਦੇ ਨਹੀਂ ਸੀਗੇ ਵੀ ਯਾਰ ਐਡਾ ਧੱਕਾ ਕਰ ਰਿਹਾ। ਹੁਣ ਪ੍ਰਧਾਨ ਮੰਤਰੀ ਬਾਜੇ ਕੇ ਵਾਲਾ ਸਾਡੇ ਤੋਂ ਵੱਧ, ਸਾਡੇ ਜਿੰਨਾ ਉਹ ਸਾਡੇ ਵਿਰੋਧ 'ਚ ਬੋਲਦਾ ਸੀ, ਇੰਨੇ ਤਾਂ ਕਿਸੇ ਦੇ ਵਿਰੋਧ 'ਚ ਨਹੀਂ ਬੋਲਦਾ ਸੀ। ਉਹ ਕੋਈ NSA ਵਾਲਾ ਕੇਸ ਸੀਗਾ, ਕੋਈ ਨਹੀਂ ਬੋਲਦਾ ਸੀ। ਆਹ ਜਿਹਨੂੰ ਇੱਥੇ ਵਕੀਲ ਬਣਾ ਕੇ ਭੇਜਿਆ, ਇੱਥੇ ਨੁਮਾਇੰਦਾ ਬਣਾ ਕੇ ਭੇਜਿਆ, ਇਹ ਇਕੱਲਾ ਵਿਅਕਤੀ ਸੀ ਜਿਹੜਾ ਵਕੀਲ ਬਣਿਆ ਵੀ ਜੋ NSA ਲੱਗੀ ਆ, ਜੋ ਠੀਕ ਲੱਗੀ ਆ, ਅਸੀਂ ਸਹੀ ਢੰਗ ਨਾਲ ਲਾਈ ਆ, ਅਸੀਂ ਬਿਨਾਂ ਗੋਲੀ ਚਲਾਏ ਤੋਂ ਲਾਤੀ, ਅਸੀਂ ਖੂਨ ਖਰਾਬੇ ਤੋਂ ਬਿਨਾਂ ਲਾਤੀ, ਇਹ ਵਕੀਲ ਬਣਿਆ ਸੀ।
Malwinder Kang ਦੀ ਗੱਲ ਕਰਦੇ।
ਮੈਂ Malwinder Kang ਕਿਉਂ ਮਸ਼ਹੂਰ ਕਰ ਰਹੇ ਹੋ ਯਾਰ? ਹਜੇ ਤਾਂ ਲੋਕਾਂ ਨੂੰ ਗਵਾਲੀਅਰ ਵਾਲਿਆਂ ਦਾ ਪਤਾ ਹੀ ਨਹੀਂ ਹੈਗਾ, ਇੰਨਾ ਹੀ ਪਤਾ ਹਜੇ ਤਾਂ ਝਾੜੂ ਵਾਲਿਆਂ ਨੂੰ ਵੀ ਕੋਈ ਗਵਾਲੀਅਰ ਤੋਂ ਆਇਆ। ਕਹਿਣ ਤੋਂ ਭਾਵ ਵੀ ਇਸ ਬੰਦੇ ਨੇ, ਜਿਸ ਬੰਦੇ ਨੇ ਵਕਾਲਤ ਕੀਤੀ NSA ਦੀ, ਕੇਜਰੀਵਾਲ ਦੇ ਕਹਿਣ ਤੇ ਉਹਨਾਂ ਨੂੰ ਖੁਸ਼ ਕਰਨ ਲਈ, ਚਾਪਲੂਸੀ ਕਰਨ ਲਈ, ਤੇ ਜਦੋਂ ਬਾਈ ਜੀ ਆਹ ਨੰਗਲ ਡੈਮ ਤੋਂ ਸਾਡਾ ਹੱਕ ਖੋਹ ਲਿਆ, ਤੁਹਾਡਾ ਇਲਾਕਾ ਉਧਰ ਤੁਹਾਨੂੰ ਪਤਾ ਵੀ ਸਥਾਈ ਮੈਂਬਰੀ ਖੋਹ ਲਈ, CISF ਦਾ ਕੰਟਰੋਲ ਕਰਾਤਿਆ, ਸਾਡੀ ਫੋਰਸਿਸ ਦਾ ਖੋਹ ਕੇ ਸੈਂਟਰਲ ਫੋਰਸਿਸ ਦਾ ਕੰਟਰੋਲ ਹੋ ਗਿਆ। ਹੁਣ ਪਲੈਨਿੰਗ ਥਲੀ ਸਾਹਿਬ ਕੱਲੇ ਕੱਲੇ ਨੂੰ ਪਤਾ ਵੀ ਪਲੈਨਿੰਗ ਹੋ ਰਹੀ ਆ ਹਿਮਾਚਲ ਦੀਆਂ ਪਹਾੜੀਆਂ ਦੇ ਉੱਤੋਂ ਦੀ ਪਾਣੀ ਕੱਢ ਕੇ ਹਰਿਆਣੇ ਤੇ ਦੂਜੇ ਸੂਬਿਆਂ ਨੂੰ ਦੇਣ ਦੀ।
ਇਹ ਪੈਰਵਾਈ ਕਰਨਗੇ ਦਿੱਲੀ ਨੂੰ ਜਦੋਂ ਪਾਣੀ ਜਾਣਾ ਹੈ? ਇਹ ਜਿਹੜੇ ਬੰਦੇ NSA ਦੀ ਵਕਾਲਤ ਕਰਨ ਲੱਗ ਗਏ, ਜਿਹੜੇ ਬੰਦੇ ਚੁੱਪ ਕਰਕੇ ਮੋਹਰਾਂ ਲਾ ਦਿੰਦੇ ਨੇ ਆਏ ਦਿੱਲੀ ਤੋਂ ਆਏ ਹੋਏ ਹੁਕਮਨਾਮਿਆਂ ਦੇ ਉੱਤੇ, ਉਹ ਪਾਣੀ ਦੀ ਕੇਜਰੀਵਾਲ ਦੀ ਦਿੱਲੀ ਨੂੰ ਜਾਂਦੇ ਹੋਏ ਪਾਣੀ ਤੇ ਪੰਜਾਬ ਦੇ ਹਿੱਤਾਂ ਦੇ ਭੁਗਤ ਜਾਣਗੇ?
ਉਹ ਕਹਿੰਦੇ NSA ਸਾਨੂੰ ਤੁਹਾਡੇ ਕਰਕੇ ਲਾਉਣੀ ਪਈ ਜੀ, ਜਦੋਂ ਬਿਕਰਮ ਮਜੀਠੀਆ ਬਾਰ-ਬਾਰ ਬੋਲਦੇ ਸੀ ਮੈਂ ਬੰਦੇ ਦਾ ਪੁੱਤ ਬਣਾ ਦੇਣਾ। ਇਹ ਚੀਜ਼ਾਂ ਕਹਿੰਦੇ ਅਕਾਲੀ ਦਲ ਨੇ ਸ਼ੁਰੂ ਕੀਤੀਆਂ ਤੇ ਇਹਨਾਂ ਕਾਂਗਰਸੀ ਤੇ ਅਕਾਲੀਆਂ ਦੇ ਜ਼ੋਰ ਕਰਕੇ ਲਾਉਣੀ ਪਈ, bhagwant mann ਸਾਹਿਬ ਨੂੰ ਇਹ ਕੰਮ ਸਟੈਪ ਚੁੱਕਣਾ ਪਿਆ ਜੀ।
ਦੇਖੋ, ਜਿਨ੍ਹਾਂ ਨੇ ਮਤਲਬ ਅਕਾਲੀਆਂ ਦੇ ਕਹਿਣ ਤੇ, ਅਕਾਲੀ ਤਾਂ ਹੁਣ ਇਹ ਕਹਿ ਰਹੇ ਨੇ, ਜੋ ਅਕਾਲੀ ਕਹਿ ਰਹੇ ਨੇ ਵੀ bhagwant mann ਜੀ ਜਿਹੜੇ ਪੰਜ ਤੁਸੀਂ ਬਾਹਰ ਨੂੰ ਦਿੱਤੀਆਂ ਬਾਹਰਲੇ ਬੰਦੇ ਨੂੰ ਟਿਕਟਾਂ, ਉਹ ਵਾਪਸ ਕਰੋ, ਰਾਜ ਸਭਾ ਦੇ ਆਪਣੇ ਬੰਦੇ ਭੇਜੋ, ਉਹਨਾਂ ਤੋਂ ਅਸਤੀਫੇ ਦਵਾਓ। ਅਕਾਲੀ ਤਾਂ ਇਹ ਕਹਿ ਰਹੇ ਨੇ ਵੀ ਜਿਹੜਾ RDF ਰੋਕ ਲਿਆ ਪੰਜਾਬ ਦਾ, BBMB ਤੋਂ ਪੰਜਾਬ ਦੀ ਸਥਾਈ ਮੈਂਬਰੀ ਖੋਹ ਲਈ, ਵੀ ਤੁਸੀਂ ਇਹ ਤੇ ਗੱਲ ਕਰੋ। ਅਕਾਲੀ ਤਾਂ ਇਸ ਗੱਲ ਤੇ ਘੇਰਦੇ ਨੇ। ਸੋ ਕਿਸੇ ਦੀ ਨਿੱਜੀ, ਆਪਦੇ ਨਿੱਜੀ ਵਿਚਾਰ ਹੋ ਸਕਦੇ ਆ ਉਸ ਸਮੇਂ ਦੇ। ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ NSA ਦੇ ਵਿਰੋਧ ਦੇ ਵਿੱਚ ਰਿਹਾ। ਜਿਨ੍ਹਾਂ ਨੇ ਆਪ NSA ਦੋ ਦੋ ਵਾਰੀ ਲਵਾ ਲਈ ਹੋਵੇ, ਉਹ NSA ਦੀ ਪੈਰਵਾਈ ਕਰਨਗੇ?
ਹੁਣ ਬਲਟੋਆ ਸਾਹਿਬ ਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ ਜੀ? ਫਿਰ ਕਿਹਾ ਜਾ ਰਿਹਾ ਜਾਂ ਉਹਨਾਂ ਨੂੰ ਬਿਠਾਇਆ ਜਾ ਰਿਹਾ ਕਿ ਸੁਖਬੀਰ ਜੀ ਨਾਲ ਕਿਸੇ ਨੇ ਗੱਲ, ਕਿਉਂਕਿ ਇਸ ਤਰ੍ਹਾਂ ਹੁੰਦਾ ਚੰਦੂਮਾਜਰਾ ਸਾਹਿਬ, ਬਾਅਦ ਦੇ ਵਿੱਚ ਗੱਲਾਂ ਇਹ ਆਉਂਦੀਆਂ ਵੀ ਉਸ ਵਕਤ ਜਦ ਅਸੀਂ ਬਹੁਤ ਸੁਖਬੀਰ ਜੀ ਨੂੰ ਕਿਹਾ ਵੀ ਉਹ ਨਹੀਂ ਮੰਨੇ। ਕਿਤੇ ਤੁਸੀਂ ਤਾਂ ਨਹੀਂ ਸੁਖਬੀਰ ਜੀ ਨੂੰ ਇਹ ਕਿਹਾ ਹੋਇਆ ਵੀ ਜਾਂ ਤੁਹਾਡੀ ਕੋਈ ਗੱਲਬਾਤ ਹੋਈ ਇਸ ਮਸਲੇ ਦੇ ਉੱਤੇ ਵੀ ਸਾਨੂੰ, ਕਿਉਂਕਿ ਲੋਕ ਇਹ ਦੇਖਦੇ ਆ, ਉਹ ਕਹਿੰਦੇ ਜੇ ਇੱਕ ਵਿਰਸਾ ਸਿੰਘ ਬਲਟੋਹਾ ਹੋਰੀ ਜੇ ਬੈਠ ਜਾਂਦੇ ਉੱਥੇ ਤਾਂ ਕੱਦ ਬਹੁਤ ਉੱਚਾ ਪੰਜਾਬ 'ਚ ਹੋ ਜਾਣਾ ਸੀ ਹੋਰ ਅਕਾਲੀ ਦਲ ਦਾ।
ਦੇਖੋ, ਗੱਲ ਇਹ ਆ ਵੀ ਵਿਰਸਾ ਸਿੰਘ ਬਲਟੋਹਾ ਵੀ ਕੁਰਬਾਨੀ ਵਾਲੇ ਬੰਦੇ ਨੇ, ਉਹਨਾਂ ਤੇ ਵੀ ਉਹਨਾਂ ਦੀ ਵੀ ਵੱਡੀ ਲੰਬੀ ਜੇਲ੍ਹ ਆ। ਮੈਂ ਸਮਝਦਾ ਵੀ ਦੋਨਾਂ ਚੋਂ ਇੱਕ ਬੰਦੇ ਨੂੰ ਹੀ ਚੋਣ ਲੜਨੀ ਚਾਹੀਦੀ ਸੀ ਤੇ ਇਹਦੇ ਵੋਟਾਂ ਵੰਡੀਆਂ ਜਾਣੀਆਂ, ਉਹਦਾ ਫਾਇਦਾ ਜਾਂ ਤਾਂ 1 ਜੂਨ ਨੂੰ ਵੋਟਾਂ ਪੈਣੀਆਂ ਤੇ ਜਦੋਂ ਪਹਿਲੀ ਗੋਲੀ ਸ਼੍ਰੀ ਹਰਿਮੰਦਰ ਸਾਹਿਬ ਵੱਲ ਚੱਲੀ ਸੀਗੀ 1 ਜੂਨ ਨੂੰ ਤੇ 4 ਜੂਨ ਨੂੰ ਹਮਲਾ ਸਿਖਰਾਂ ਤੇ ਸੀ ਜਦੋਂ ਨਤੀਜਾ ਆਉਣਾ। ਸੋ ਮੈਂ ਸਮਝਦਾ ਵੀ ਐਸੇ ਸਮੇਂ ਦੇ ਉੱਤੇ ਪੰਥ ਨੂੰ, ਕੌਮ ਨੂੰ ਇਕੱਠੇ ਹੋ ਕੇ ਚੋਣ ਲੜਨੀ ਚਾਹੀਦੀ। ਇਕੱਲੀ ਉਸ ਸੀਟ ਤੇ ਹੀ ਨਹੀਂ, ਮੈਂ ਤਾਂ ਸਾਰੀਆਂ ਸੀਟਾਂ ਤੇ ਜਿਹੜਾ ਹੈਗਾ ਇਸ ਚੀਜ਼ ਦੀ ਗਵਾਹੀ ਭਰਦਾ। ਪਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣਾ, ਪੰਜਾਬੀਆਂ ਨੂੰ ਬੇਨਤੀ ਕਰਦਾ ਤੁਹਾਡੇ ਇਸ ਚੈਨਲ ਦੇ ਰਾਹੀਂ ਕਿ ਆਪਾਂ ਨੂੰ ਇਕੱਠੇ ਹੋਣਾ ਪਊ। ਪਹਿਲਾਂ ਪੰਜ ਭੇਜਤੇ ਤੇ ਹੁਣ ਗਵਾਲੀਅਰ ਤੋਂ ਲਿਆ ਲਿਆ ਕੇ ਯਾਰ ਤੁਹਾਡੇ ਲੋਕ ਸਭਾ ਦੇ ਉਮੀਦਵਾਰ ਬਣਾਈ ਜਾ ਰਹੇ ਆ। ਗਵਾਲੀਅਰ ਤੋਂ, ਜਿਹਦੇ ਦਾਦੇ ਪੜਦਾਦੇ ਗਵਾਲੀਅਰ ਦੇ ਹੋਣ ਤੇ ਆਪਣਾ ਪਤਾ ਵੀ ਝੂਠਾ ਦੱਸੀ ਜਾ ਰਿਹਾ ਉਹ।
ਉਹ ਗਵਾਲੀਅਰ ਵਾਲੇ ਇਹ ਕਹਿ ਰਹੇ ਆ ਜੀ, ਉਹ ਕਹਿੰਦੇ ਨੌਜਵਾਨਾਂ ਦੀ ਗੱਲ ਇਹ ਅਕਾਲੀ ਦਲ ਕਰਦਾ, ਇਜ਼ਹਾਰ ਆਲਮ ਤੇ ਸੁਮੇਧ ਸੈਣੀ ਵਰਗਿਆਂ ਨੂੰ DGP ਲਾਉਣ ਵਾਲਿਆਂ ਨੂੰ, ਇਜ਼ਹਾਰ ਆਲਮ ਦੀ ਪਤਨੀ ਨੂੰ MLA ਬਣਾਉਣ ਵਾਲੇ, ਇਹ ਨੌਜਵਾਨਾਂ ਦੀ ਪੈਰਵਾਈ ਕਰਨਗੇ ਜੀ ਕਹਿੰਦੇ।
ਥਲੀ ਸਾਹਿਬ, ਇਹ ਪ੍ਰਸ਼ਾਸਨਿਕ ਇੱਕ ਵੱਡੀ ਭੁੱਲ ਸੀ, ਇਹਦੀ ਮਾਫੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੰਗੀ ਆ। ਪਰ ਅੱਜ ਦੀਆਂ ਜਿਹੜੀਆਂ ਗੱਲਾਂ ਨੇ, ਅੱਜ ਦੀ ਜਿਹੜੀ ਮੌਜੂਦਾ, ਮੈਂ ਬਾਰ-ਬਾਰ ਕਹਿ ਰਿਹਾ ਵੀ ਹੁਣ ਤੁਸੀਂ ਇਲਜ਼ਾਮ ਨਾ ਲਾਓ। ਅਕਾਲੀ ਦਲ ਨੇ ਜੇ ਕੋਈ ਹੋਰ ਵੀ ਗਲਤੀ ਹੈ ਨਾ, ਤੁਸੀਂ ਕਟਹਿਰੇ 'ਚ ਖੜਾ ਕਰੋ, ਉਹਨਾਂ ਲੀਡਰਾਂ ਨੂੰ ਸਜ਼ਾ ਦਿਓ। ਤੁਸੀਂ ਕੁਰਸੀ ਤੇ ਬੈਠੇ ਹੋ, ਹੁਣ ਤਾਂ ਤੁਸੀਂ ਜਵਾਬ ਦਿਓ, ਜਵਾਬ ਦਿਓ। ਮੈਂ ਸਮਝਦਾ ਵੀ ਗਵਾਲੀਅਰ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਆਪਣੇ ਗਵਾਲੀਅਰ ਵੱਲ ਦੇਖੋ, ਗਵਾਲੀਅਰ ਵੱਲ ਦੇਖੋ। ਮੱਧ ਪ੍ਰਦੇਸ਼ ਦੀਆਂ ਅਖਬਾਰਾਂ 'ਚ ਤੁਸੀਂ ਇਸ਼ਤਿਹਾਰ ਲੈ ਗਏ ਇੱਥੋਂ, ਉੱਥੇ ਦੇ ਅਖਬਾਰਾਂ ਵਾਲਿਆਂ ਨੂੰ ਇਹੀ ਸੀ ਵਿੱਚ ਜਿਨ੍ਹਾਂ ਨੇ ਉੱਥੋਂ ਦੇ ਅਖਬਾਰਾਂ ਨੂੰ ਇਸ਼ਤਿਹਾਰ ਦਵਾਏ ਆ। ਇਹ ਬੰਦੇ ਦੀ ਹੋਰ ਕੋਈ ਉਹ ਨਹੀਂ, ਅਸਲ ਵਿੱਚ ਕੀ ਸੇਵਾ ਹੈ ਮੈਂ ਤੁਹਾਨੂੰ ਦੱਸਦਾ। ਇਹ ਪਹਿਲਾਂ ਉੱਥੇ ਸੀ ਆਪਣਾ ਜਿਹੜਾ ਬੰਦਾ ਆਪਣਾ ਪਤਾ ਹੀ ਝੂਠ ਦੱਸੀ ਜਾ ਰਿਹਾ। ਹੁਣ ਤੁਹਾਨੂੰ ਮੈਂ ਕਹਿ ਦੇਵਾਂ ਵੀ ਮੇਰਾ ਫਲਾਣਾ ਪਤਾ, ਆਪਣਾ ਪਤਾ ਹੀ ਝੂਠ ਦੱਸੀ ਜਾ ਰਿਹਾ ਵੀ ਮੈਂ ਮੋਹਾਲੀ ਰਹਿਣਾ, ਕਿਰਾਏ ਤੇ ਵੀ ਕੋਈ ਥਾਂ ਨਹੀਂ ਹੈਗੀ ਮੋਹਾਲੀ ਦੇ ਵਿੱਚ ਅੱਜ ਵੀ।
ਪਰ ਉਹ ਕਹਿੰਦੇ ਅਸੀਂ ਮਿਹਨਤਾਂ ਕਰੀਆਂ, ਪੰਜਾਬ ਤੋਂ ਬਾਹਰ ਵੀ ਚਾਹੇ ਜਾ ਕੇ ਕੀਤੀਆਂ ਜੀ। ਅਸੀਂ ਗੱਲ ਕੀਤੀ ਉਹਨਾਂ ਨੂੰ ਇਹ ਗਵਾਲੀਅਰ ਵਾਲੀ, ਉਹ ਕਹਿੰਦੇ ਅਸੀਂ ਮਿਹਨਤਾਂ ਕੀਤੀਆਂ, ਪੰਜਾਬ ਕਿੱਥੇ ਨਹੀਂ ਵੱਸਦਾ, ਸਾਰੇ ਕਿਤੇ ਪੰਜਾਬ ਵੱਸਦਾ ਜੀ।
ਭਾਈ ਪੰਜਾਬੀਆਂ ਨੇ ਵੀ ਬਹੁਤ ਮਿਹਨਤਾਂ ਕੀਤੀਆਂ ਹੋਈਆਂ, ਇੱਥੇ ਹੋਰ ਵੀ ਬਹੁਤ ਸੀ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਹੋਈਆਂ ਸੀਗੀਆਂ। ਕਿਉਂ ਉਹੀ ਕਿਉਂ? ਅਸਲ 'ਚ ਗੱਲ ਪਤਾ ਕੀ ਆ, ਹੋਰ ਕੋਈ ਮਿਹਨਤ ਨਹੀਂ ਹੈਗੀ ਇਹਨਾਂ ਦੀ, ਹੈਗੀ ਕਟਾਰੂ ਚੱਕ ਸਾਹਿਬ, ਉਹਨਾਂ ਦੀ ਵੀ ਬਹੁਤ ਵੱਡੀ ਸੇਵਾ ਹੈ, ਉਹਨਾਂ ਨਾਲ ਬਹੁਤ ਗੂੜ੍ਹੀ ਦੋਸਤੀ ਆ ਕਟਾਰੂ ਚੱਕ ਜੀ ਨਾਲ ਕਾਫੀ। ਜਿਵੇਂ ਕਟਾਰੂ ਚੱਕ ਜੀ ਸੇਵਾ ਕਰਦੇ ਨੇ, ਮੈਂ ਬਹੁਤ ਸੇਵਾ ਕਰ ਰਹੇ ਨੇ ਉਹ ਵੀ, ਉਵੇਂ ਹੀ ਇਹ ਵੀ ਉਸ ਮੂਵਮੈਂਟ 'ਚੋਂ ਸੇਵਾ ਕਰਕੇ ਉਹਨਾਂ ਦੀ ਸਿਫਾਰਿਸ਼ 'ਤੇ ਮਤਲਬ ਇਹਨਾਂ ਨੂੰ ਟਿਕਟ ਮਿਲ ਗਈ। ਹੁਣ ਯਾਰ ਇੱਕ ਬੰਦੇ ਦੇ ਠੀਕ ਆ, ਦੋਵਾਂ ਦੇ ਸੁਭਾਅ ਮਿਲਦੇ ਆ, ਦੋਵਾਂ ਦੀ ਸੇਵਾ ਵਧੀਆ, ਪਰ ਉਹਨਾਂ ਦੇ ਕਰਕੇ ਤੁਸੀਂ ਟਿਕਟ ਥੋੜ੍ਹੀ ਦੇ ਦੋਗੇ ਯਾਰ। ਤੁਹਾਨੂੰ ਐਡੇ ਇਹਨਾਂ ਦੇ ਪਾਰਟੀ ਦੇ ਵਿੱਚ ਮਿਹਨਤੀ ਬੰਦੇ ਸੀ, ਕਿਸੇ ਨੂੰ ਪੰਜਾਬ 'ਚੋਂ ਲੈ ਕੇ ਆਉਂਦੇ, ਇਸ ਹਲਕੇ ਦਾ ਨਹੀਂ ਸੀ ਕੋਈ ਮਿਲਦਾ, ਪੰਜਾਬ 'ਚੋਂ ਹੀ ਲਿਆਉਂਦੇ ਕੋਈ। ਜੇ ਇੱਕ ਬੰਦਾ ਕਟਾਰੂ ਚੱਕ ਦੀ ਸਿਫਾਰਿਸ਼ ਕਰਦਾ ਇਕੱਲਾ, ਤਾਂ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਤੁਸੀਂ ਉਹਨੂੰ ਇੱਕ ਬੰਦੇ ਦੇ ਕਹਿਣ 'ਤੇ ਤੁਸੀਂ ਬਾਹਰੋਂ ਲਿਆ ਲਿਆ ਕੇ ਟਿਕਟਾਂ ਦੇਣ ਲੱਗ ਜਾਓਗੇ। ਮੈਂ ਸਮਝਦਾ ਵੀ ਕਿਸੇ ਨੂੰ ਵੀ ਪਾਰਟੀ ਨੂੰ ਨਹੀਂ ਚਾਹੀਦਾ, ਕਿਸੇ ਵੀ ਪਾਰਟੀ ਨੂੰ। ਪੰਜਾਬੀ ਬਹੁਤ ਨੇ, ਪੰਜਾਬੀਆਂ ਤੇ ਇੱਕ ਛੋਟਾ ਜਿਹਾ ਪੰਜਾਬ ਆ ਇਹ, ਸਾਡੀ ਗਿਣਤੀ ਬਹੁਤ ਘੱਟ ਆ। 20 ਸਾਡੇ MP ਨੇ, 7 ਇਹਨਾਂ ਨੇ MLA ਨੇ ਚੁਣੇ ਹੁੰਦੇ ਆ ਤੇ 13 ਲੋਕ ਚੁਣਦੇ ਨੇ। ਤੇ ਜੇ 7 ਪਹਿਲਾਂ ਸੱਤਾਂ 'ਚ ਬਹੁਤਾ ਤੁਸੀਂ ਬਾਹਰਲੇ ਚੁਣਤੇ, ਹੁਣ 13 ਦੇ ਵਿੱਚ ਵੀ ਤੁਸੀਂ ਐਂਟਰੀ ਉਹਨਾਂ ਦੀ ਕਰਵਾਉਣ ਲੱਗੇ, ਗਲਤ ਟ੍ਰੈਂਡ ਆ। ਮੈਂ ਸਮਝਦਾ ਜਿਹੜੀਆਂ ਵੀ ਪਾਰਟੀਆਂ ਇਹ ਕਰਦੀਆਂ, ਇਹ ਰੀਤ ਚੱਲ ਪਊਗੀ ਇਸ ਤਰੀਕੇ ਨਾਲ, ਇਹ ਰੋਕਣੀ ਚਾਹੀਦੀ ਆ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨਾਲ ਵੀ ਗੱਲ ਕੀਤੀ, ਤੁਹਾਡੇ ਪਿਤਾ ਜੀ ਨਾਲ ਵੀ ਗੱਲ ਕੀਤੀ, ਪੰਜਾਬ ਨੂੰ ਬਚਾਉਣਾ, ਪੰਜਾਬ ਉੱਜੜਦਾ ਜਾ ਰਿਹਾ। ਪੰਜਾਬ ਉੱਜੜਦਾ ਕੀ ਹੁਣੇ ਉੱਜੜਨ ਲੱਗਿਆ ਜੀ? ਤੁਹਾਡੀਆਂ ਵੀ ਸਰਕਾਰਾਂ ਰਹੀਆਂ ਜੀ। ਲੋਕ ਤਾਂ ਕਹਿੰਦੇ ਜੀ ਪੰਜਾਬ ਸ਼ੁਰੂ ਤੋਂ ਉੱਜੜਦਾ ਆ ਰਿਹਾ। ਪੰਜਾਬ ਨੂੰ ਜੇ ਹੁਣ ਤੱਕ ਜੇ ਉੱਜੜਦਾ ਤਾਂ ਲੀਡਰ ਨਿਕੰਮੇ ਮਿਲਿਆ ਜੀ, ਤੇ ਲੋਕ ਵਿਚਾਰੇ ਉਹਨਾਂ ਦੀਆਂ ਜੁੱਤੀਆਂ ਖਾਣ ਜੋਗੇ ਨੇ।
ਦੇਖੋ ਮੈਂ ਥਲੀ ਸਾਹਿਬ, ਜੇ ਇਸ ਚੀਜ਼ ਦਾ ਸਿਹਰਾ ਲੈ ਲਵਾਂ ਵੀ ਮੈਂ ਸਭ ਕੁਛ ਕਰਤਿਆ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਸਭ ਕੁਛ ਕਰਤਿਆ, ਮਤਲਬ ਐਵੇਂ ਬਹੁਤ ਵੱਡੀ ਗੱਲ ਨਹੀਂ, ਕਿਉਂਕਿ ਲੋਕਾਂ ਦੀਆਂ ਲੋੜਾਂ, ਜ਼ਰੂਰਤਾਂ, ਵਿਕਾਸ ਦੀ ਜ਼ਰੂਰਤ ਨਵੀਂ ਨਵੀਂ ਸਮੇਂ ਦੇ ਹਿਸਾਬ ਨਾਲ ਬਣਦੀ ਰਹਿੰਦੀ ਆ। ਪਰ ਅੱਜ ਤੁਸੀਂ ਦੇਸ਼ ਦੇ ਵਿੱਚ ਕਿਤੇ ਚਲੇ ਜਾਓ, ਸਭ ਤੋਂ ਵਧੀਆ ਮੰਡੀਕਰਨ ਢਾਂਚਾ ਕਿਸ ਸੂਬੇ ਦਾ ਜੀ? ਪੰਜਾਬ ਦਾ। ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਨੇ ਬਣਾਇਆ। ਪਹਿਲੀ ਵਾਰੀ ਪੇ ਕਮਿਸ਼ਨ ਮੁਲਾਜ਼ਮਾਂ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੇ ਵੱਖਰਾ ਸਟੇਟ ਨੂੰ ਪੇ ਕਮਿਸ਼ਨ ਬਣਾ ਕੇ ਦਿੱਤਾ। ਅੱਜ ਜਿਹੜੇ ਮੁਲਾਜ਼ਮਾਂ ਨੂੰ ਇਹ ਡੀਏ ਦੀਆਂ ਕਿਸ਼ਤਾਂ ਨਹੀਂ ਦੇ ਪਾ ਰਹੇ, ਉਹ ਡੀਏ ਦਾ ਕਨਸੈਪਟ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤਾ। ਆਹ ਲਿੰਕ ਰੋਡਾਂ ਦਾ ਨਿਰਮਾਣ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤਾ। 24 ਘੰਟੇ ਬਿਜਲੀ ਜੇ ਮਿਲਦੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤੀ। ਤੇ ਜਿਹੜਾ ਬਿਜਲੀ ਹੋਣੀ ਸ਼ੁਰੂ ਕੀਤੀ, ਨੈਟਵਰਕਿੰਗ, ਤਾਰਾਂ, ਟਰਾਂਸਫਾਰਮਰ, ਬਿਜਲੀ ਗ੍ਰਿਡ, ਇਹ ਸਾਰੇ ਅਕਾਲੀਆਂ ਦੀ ਦੇਣ ਆ। ਮੈਂ ਸਮਝਦਾ ਵੀ ਅੱਜ ਜਿੰਨੀ ਸੇਵਾ ਕੇਂਦਰ ਇੱਕ ਨਵਾਂ ਕਨਸੈਪਟ ਲੈ ਕੇ ਆਏ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਇਹ ਅਕਾਲੀਆਂ ਦੀ ਦੇਣ ਆ। ਬਹੁਤ ਸਾਰੇ ਕੰਮ ਕੀਤੇ ਤੇ ਬਹੁਤ ਕੁਛ ਰਹਿ ਵੀ ਗਏ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਪੂਰੇ ਕਰਾਂਗੇ। ਪਰ ਇਹ
ਭ੍ਰਿਸ਼ਟਾਚਾਰ ਵੀ ਅਕਾਲੀ ਦਲ ਨੇ ਹੀ ਪੈਦਾ ਕੀਤਾ ਜੀ, ਨਸ਼ਾ ਸਭ ਤੋਂ ਵੱਧ ਅਕਾਲੀ ਦਲ ਦੀ ਦੇਣ ਹੈ ਜੀ, ਉਹ ਕਹਿੰਦੇ ਨਸ਼ਾ ਸ਼ੁਰੂ ਕੀਤਾ ਜੀ।
ਤੁਹਾਨੂੰ ਮੈਂ ਦੱਸਾਂ,
ਹਾਂਜੀ,
ਇਹ ਆਮ ਆਦਮੀ ਵਾਲੇ ਕੌਣ ਨੇ? ਜਿਨ੍ਹਾਂ ਨੂੰ ਅਕਾਲੀਆਂ ਨੇ ਟਿਕਟਾਂ ਨਹੀਂ ਦਿੱਤੀਆਂ ਤੇ ਕਾਂਗਰਸੀਆਂ ਨੇ ਟਿਕਟਾਂ ਨਹੀਂ ਦਿੱਤੀਆਂ, ਉਹਨੂੰ ਇਹਨਾਂ ਨੇ ਦਿੱਤੀਆਂ। ਇਹਨਾਂ ਦੇ ਜਿਹੜੇ ਐਮਐਲਏ ਜਿਨ੍ਹਾਂ ਨੂੰ ਇਹਨਾਂ ਨੇ ਬਣਾਇਆ ਹੈ ਨਾ, ਪੰਜ ਪੰਜ ਪਰਚੇ 420 ਦੇ ਨੇ, 420 ਦੇ।
ਉਹ ਤਾਂ ਕਹਿੰਦੇ ਮੋਬਾਈਲ ਠੀਕ ਕਰਨ ਵਾਲਿਆਂ ਨੂੰ ਅਸੀਂ ਟਿਕਟਾਂ ਦਿੱਤੀਆਂ, ਡਰਾਈਵਰਾਂ ਨੂੰ ਟਿਕਟਾਂ ਦਿੱਤੀਆਂ ਜੀ।
ਮੈਂ ਮੋਬਾਈਲ ਠੀਕ ਕਰਨ ਵਾਲੇ ਬਾਰੇ ਜ਼ਿਆਦਾ ਨਹੀਂ ਮੰਨਦਾ ਹੈਗਾ ਜੀ, ਸਮਝਦਾ ਹੈਗਾ ਵੀ ਕੌਣ ਨੇ, ਮੈਂ ਨਹੀਂ ਜਾਣਦਾ ਉਹਨਾਂ ਬਾਰੇ। ਪਰ 420 ਦੇ ਪੰਜ ਪੰਜ ਪਰਚਿਆਂ ਵਾਲਿਆਂ ਨੂੰ ਟਿਕਟਾਂ ਦਿੱਤੀਆਂ, ਜੂਏ ਤੇ ਸੱਟੇਬਾਜ਼ਾਂ ਦੇ ਸੱਟੇ ਦੇ ਪਰਚੇ ਜਿਨ੍ਹਾਂ ਦੇ ਦਰਜ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ। ਮੈਂ ਸਮਝਦਾ ਜਿਨ੍ਹਾਂ ਤੇ ਸ਼ਰਾਬ ਦੀ ਨਜਾਇਜ਼ ਤਸਕਰੀ ਦੇ ਪਰਚੇ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ। ਇਹ ਇਹਨਾਂ ਨੂੰ ਪੁੱਛ ਲੈ ਵੀ ਕਿਹੜੇ ਕਿਹੜੇ ਨੇ, ਆਪ ਪਤਾ ਹੋਊਗਾ ਤਾਂ ਰਿਕਾਰਡ ਹੈ ਨਾ, ਜਿਹੜਾ ਆਪਾਂ ਇਲੈਕਸ਼ਨ ਕਮਿਸ਼ਨ ਨੂੰ ਜਦੋਂ ਪੇਪਰ ਭਰਦੇ ਹਾਂ ਉਦੋਂ ਰਿਕਾਰਡ ਜਮ੍ਹਾਂ ਕਰਾਉਣਾ ਪੈਂਦਾ, ਤੇ ਉਹਦੇ ਵਿੱਚ ਇਹ ਪਰਚਿਆਂ ਦੇ ਵੇਰਵੇ ਨੇ ਜਿਹੜੇ ਮੈਂ ਤੁਹਾਨੂੰ ਪਰਚੇ ਗਿਣਾ ਰਿਹਾ। ਤੇ ਉਹ ਲੋਕ ਸੀ ਜਿਨ੍ਹਾਂ ਨੂੰ ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ ਸ਼ਾਇਦ ਇਸੇ ਗੱਲ ਕਰਕੇ ਟਿਕਟਾਂ ਨਹੀਂ ਦਿੱਤੀਆਂ ਵੀ ਇਹ ਲੋਕ ਨੇ। ਨਾਲੇ ਕੀ ਅਕਾਲੀ ਕਾਂਗਰਸੀ ਕਰੀ ਜਾਂਦੇ ਨੇ ਜੀ? ਮੇਰੀ ਗੱਲ ਸੁਣੋ, ਇਹ ਸਾਡੇ ਤੇ ਇਲਜ਼ਾਮ ਲਾਉਂਦੇ ਸੀ ਵੀ ਦੋਵੇਂ ਮਿਲੇ ਹੋਏ ਨੇ। ਹੁਣ ਕੌਣ ਮਿਲਿਆ ਹੋਇਆ? ਹੁਣ ਤਾਂ ਦੋਵੇਂ ਗੱਠਜੋੜ ਕਰੀ ਬੈਠੇ ਨੇ ਸਿੱਧੇ ਸਿੱਧੇ। ਤੁਸੀਂ ਮੈਨੂੰ ਇਹ ਦੱਸੋ ਵੀ ਹਰਿਆਣੇ 'ਚ ਗੱਠਜੋੜ, ਹਿਮਾਚਲ 'ਚ ਗੱਠਜੋੜ, ਗੁਜਰਾਤ 'ਚ, ਸਾਰੇ ਕਿਤੇ ਗੱਠਜੋੜ, ਪੰਜਾਬ 'ਚ ਨਹੀਂ ਹੈਗਾ। ਐਵੇਂ ਦਿਖਾਉਣ ਵਾਸਤੇ ਵੀ ਉਹ ਵੀ ਵਿਰੋਧੀ ਧਿਰ ਵੀ ਆਪਣੀ, ਸੱਤਾ ਧਿਰ ਵੀ ਆਪਣੀ, ਐਦਾਂ ਥੋੜ੍ਹੀ ਚੱਲਦੀ ਹੁੰਦੀ ਹੈ ਡਰਾਮੇਬਾਜ਼ੀ। ਤੁਸੀਂ ਇੱਥੇ ਤਿਵਾੜੀ ਸਾਹਿਬ ਨੂੰ ਕਹਿੰਦੇ ਵੀ ਆਇਆ ਹੀ ਨਹੀਂ ਹੈਗਾ ਐਮਪੀ, ਬਾਅਦ 'ਚ ਮਿਲਿਆ ਹੀ ਨਹੀਂ ਜੀ, ਦਰਸ਼ਨ ਨਹੀਂ ਦਿੱਤੇ ਕਦੇ, ਆਇਆ ਹੀ ਨਹੀਂ ਹੈਗਾ। ਤੇ ਉੱਥੇ ਜਾ ਕੇ ਤੁਸੀਂ ਚੰਡੀਗੜ੍ਹ 'ਚ ਕਹਿੰਦੇ ਹੋ ਵੀ ਤਿਵਾੜੀ ਵਰਗਾ ਬੰਦਾ ਹੀ ਕੋਈ ਨਹੀਂ ਹੈਗਾ, ਇਹਨੂੰ ਵੋਟਾਂ ਪਾਓ। ਐਦਾਂ ਨਹੀਂ ਹੋਇਆ ਕਰਦਾ ਹੁੰਦਾ। ਇਹ ਨਾ ਜਿੰਨਾ ਕੁ ਮੈਂ ਸਮਝਦਾ ਝੂਠ ਵੀ ਬੋਲਦੇ ਆ ਤੇ ਜਿਸ ਢੰਗ ਨਾਲ ਬੋਲਦੇ ਆ ਨਾ ਥੱਲੀ ਸਾਹਿਬ, ਉਹ ਤਾਂ ਮੈਂ ਸਮਝਦਾ ਵੀ ਹੈਰਾਨੀਜਨਕ ਆ ਵੀ ਇੰਨਾ ਇੰਨਾ ਦਿਨ ਦਿਹਾੜੇ ਐਡੀਆਂ ਵੱਡੀਆਂ ਵੱਡੀਆਂ ਗੱਪਾਂ, ਤੇ ਉਹ ਵੀ ਬੜੇ ਕੌਨਫੀਡੈਂਸ ਨਾਲ ਵਿਸ਼ਵਾਸ।
ਪਰ ਉਹ ਕਹਿੰਦੇ ਟਿਕਟਾਂ ਅਕਾਲੀ ਦਲ ਨੇ ਕਈ ਉਹਨਾਂ ਉਮੀਦਵਾਰਾਂ ਨੂੰ ਉਮੀਦਵਾਰ ਬਣਾਤਾ, ਉਹਨਾਂ ਵਿਅਕਤੀਆਂ ਨੂੰ ਜਿਨ੍ਹਾਂ ਤੇ ਵਿਧਾਨ ਸਭਾ ਦਾ ਇੱਕ ਹਲਕਾ ਨਹੀਂ ਜਿੱਤ ਹੋਇਆ। ਇਹ ਤਾਂ 9 ਜਿੱਤਣੇ ਪੈਣੇ ਆ ਜੀ, ਜਿਨ੍ਹਾਂ ਤੋਂ ਕਹਿੰਦੇ ਇੱਕ ਨਹੀਂ ਵਿਧਾਇਕ ਨਹੀਂ ਲਈ ਹੋਈ, ਉਹ ਅੱਜ 13 ਸੀਟਾਂ ਜਿੱਤਣ ਤੁਰ ਪਏ ਜੀ, 13 9 ਹਲਕੇ ਜਿੱਤਣ ਤੁਰ ਪਏ।
ਇਹ ਤਾਂ ਕੋਈ ਗੱਲ ਨਹੀਂ ਹੈਗੀ ਵੀ ਜੇ ਕੋਈ ਜਿੱਤ ਨਹੀਂ ਸਕਿਆ ਇਹਦਾ ਮਤਲਬ ਉਹ ਬੰਦਾ ਮਾੜਾ। ਹਰ ਵਾਰੀ ਸਰਕਾਰ ਬਦਲਦੀ ਆ, ਬੰਦੇ ਕਈ ਪਿਛਲੀ ਵਾਰੀ ਹਾਰਦੇ ਆ, ਕਈਆਂ ਦੀਆਂ ਸਿਕਿਉਰਟੀਆਂ ਵੀ ਜ਼ਬਤ ਹੋ ਜਾਂਦੀਆਂ, ਅਗਲੀ ਵਾਰੀ ਉਹ ਬਹੁਤ ਵੋਟਾਂ ਨਾਲ ਜਿੱਤ ਜਾਂਦੇ ਆ। ਇਹ ਤਾਂ ਕੋਈ ਗੱਲ ਨਹੀਂ। ਆਹ ਜਿਹੜਾ ਅੱਜ ਦੇ ਮੁੱਖ ਮੰਤਰੀ ਆ, ਇਹਨਾਂ ਨੂੰ 25,000 ਵੋਟ ਪਈ ਸੀ ਲਹਿਰੇ ਤੋਂ, ਠੀਕ ਆ। ਤੇ ਕਈ ਇਹੋ ਜਿਹੇ ਬੰਦੇ ਨੇ ਜਿਹੜੇ ਕੌਂਸਲਰ ਦੀ ਚੋਣ ਹਾਰ ਕੇ ਵੀ ਐਮਪੀ ਬਣ ਜਾਂਦੇ ਆ। ਇਹ ਕਹਿ ਰਹੇ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਆ ਗੱਲ ਵੀ ਜਿਹੜੇ ਇੱਕ ਹਲਕਾ ਵਿਧਾਨ ਸਭਾ ਦਾ ਨਹੀਂ ਜਿੱਤ ਸਕੇ, ਉਹਨਾਂ ਨੂੰ ਐਮਪੀ ਕਿਵੇਂ ਜਿੱਤਣਗੇ ਉਹ? ਨਹੀਂ, ਇਹ ਮੇਰੇ ਖਿਆਲ ਵਿੱਚ ਦੇਖੋ ਇਹ ਤਾਂ ਕੋਈ ਲੌਜੀਕਲ ਗੱਲ ਨਹੀਂ ਹੈਗੀ।
ਨੰਗੇ ਪੈਰੀ ਆਉਣ ਦੀ ਗੱਲ ਕੀਤੀ, ਉਹ ਕਹਿੰਦੇ ਜੀ, ਇਹ ਕਹਿੰਦੇ ਵੀ ਨੰਗੇ ਪੈਰੀ ਅਸੀਂ ਤਾਂ ਲੋਕਾਂ ਦੀ ਸੇਵਾ ਕਰਾਂਗੇ। ਉਹ ਕਹਿੰਦੇ Sukhbir Badal ਨੇ ਇੱਕ ਛੱਤ ਜੀ ਵਾਲੀ ਗੱਡੀ ਬਣਾਈ ਵੀ ਆ, ਛਤਰੀ ਜੀ ਲਾ ਲੈਂਦੇ। bhagwant mann ਨੇ ਕਿਹਾ ਇਹ ਗੱਲ ਵੀ ਛਤਰੀ ਜੀ ਲਾ ਲੈਂਦੇ ਜੀ, ਕਹਿੰਦੇ ਧੁੱਪ ਤਾਂ ਉਹਨਾਂ ਤੋਂ ਸਾਰ ਨਹੀਂ ਹੁੰਦੀ, ਜੇ ਐਡੀ ਗਰਮੀ ਲੱਗਦੀ ਘਰੇ ਬੈਠ ਜਾਓ, ਆਰਾਮ ਕਰੋ, ਕਹਿੰਦੇ ਆਰਾਮ ਕਰਨ ਦੀ ਉਮਰ ਹੈ ਤੁਹਾਡੀ।
ਜੇ ਅਸੀਂ ਆਰਾਮ ਕਰਨ ਲੱਗੇ ਥਲੀ ਸਾਹਿਬ, ਫੇਰ ਤਾਂ ਕੇਜਰੀਵਾਲ ਦਾ ਰਾਜ ਹੋ ਜਾਊਗਾ। ਲੋਕਾਂ ਨੂੰ ਜਗਾਉਣਾ, ਲੋਕਾਂ ਦੀ ਗੱਲ ਕਰਨੀ ਤੇ ਸਰਕਾਰ ਨੂੰ ਘੇਰਨਾ, ਇਹ ਜ਼ਰੂਰੀ ਨਹੀਂ ਹੁੰਦਾ ਇਹਦੇ ਵਾਸਤੇ MLA ਜਾਂ MP ਬਣਨਾ। ਇਹ ਐਡੀ ਧੁੱਪ ਦੇ ਵਿੱਚ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨਿਕਲੇ ਹੋਏ ਤਾਂ ਲਗਾਤਾਰ ਨਿਰੰਤਰ, ਲਗਾਤਾਰ ਨਿਰੰਤਰ ਨੇ ਉਹ, ਮਤਲਬ ਲੋਕਾਂ ਦੇ ਵਿੱਚ ਲਗਾਤਾਰ ਨਿਰੰਤਰ, ਚਾਹੇ ਜਿੱਤੀਏ ਚਾਹੇ ਹਾਰੀਏ, ਲੋਕਾਂ ਦੇ ਵਿੱਚ, ਅਕਾਲੀ ਲੋਕਾਂ ਦੇ ਵਿੱਚ ਨੇ, ਕਿਉਂਕਿ ਲੋਕ ਸਾਡੇ ਨੇ, ਇਹ ਪੰਜਾਬ ਸਾਡਾ, ਠੀਕ ਆ। ਹਾਰਾਂ ਜਿੱਤਾਂ ਇਹ ਤਾਂ ਚੱਲਦੀਆਂ ਰਹਿਣੀਆਂ, ਲੋਕ ਫਤਵੇ ਮਿਲਦੇ ਰਹਿਣੇ ਆ, ਕਦੇ ਹੱਕ ਦੇ ਕਦੇ ਵਿਰੋਧ ਦੇ। ਪਰ ਮੈਂ ਸਮਝਦਾ ਨਾ MP MLA ਬਣਨਾ ਲੋਕਾਂ ਦੀ ਗੱਲ ਕਰਨ ਵਾਸਤੇ ਕੋਈ ਜ਼ਰੂਰੀ ਨਹੀਂ। ਇਹ ਤਾਂ ਇਹਦੇ ਲਈ ਤਾਂ ਜਜ਼ਬਾ ਹੋਣਾ ਚਾਹੀਦਾ ਤੇ ਸਰਕਾਰਾਂ ਮੂਹਰੇ ਲੜਨ ਦਾ ਜਿਗਰਾ ਹੋਣਾ ਚਾਹੀਦਾ। ਹੁਣ ਕਮਜ਼ੋਰੀਆਂ, ਜਿਨ੍ਹਾਂ ਬੰਦਿਆਂ ਨੇ ਕਮਜ਼ੋਰੀਆਂ ਹੋਣਗੀਆਂ ਉਹ ਬੰਦੇ ਤਾਂ ਬੋਲਦੇ ਹੀ ਨਹੀਂ, ਚੁੱਪ ਕਰ ਜਾਂਦੇ ਆ। ਹੁਣ ਕਾਂਗਰਸੀ ਬੋਲਦੇ ਆ, ਕਾਂਗਰਸੀ ਨੂੰ ਤਾਂ ਖਾਲੀ ਫਾਈਲਾਂ ਨਾਲ ਹੀ ਡਰਾ ਦਿੰਦੇ ਆ, ਠੀਕ ਆ, ਕਿਉਂਕਿ ਕਮਜ਼ੋਰੀਆਂ ਬੋਲੂਗਾ ਉਹੀ। ਉੱਥੇ ਇੱਥੇ bhagwant mann ਦੀਆਂ ਫਾਈਲਾਂ ਤੋਂ ਜਿਹੜੇ ਡਰੀ ਜਾਂਦੇ ਆ, ਉੱਥੇ ਮੋਦੀ ਆ, ਮੋਦੀ ਸਾਹਮਣੇ ਉਹੀ ਲੜ ਸਕੂ ਜਿਹਨੂੰ ਸਰਕਾਰਾਂ ਵਿਰੁੱਧ ਲੜਨ ਦਾ ਜਿਹਦੇ ਸੁਭਾਅ 'ਚ ਹਿੱਸਾ।
ਪਰ ਸੁੱਖ ਵਿਲਾਸ ਦੀਆਂ ਫਾਈਲਾਂ ਵੀ ਤਿਆਰ ਕੀਤੀਆਂ ਹੋਈਆਂ ਜੀ bhagwant mann ਸਾਹਿਬ ਨੇ, ਢਹਿਣੇ ਵਾਲਾ, ਉਹ ਕਹਿੰਦੇ ਪੀਲੀਆਂ ਜੇਸੀਬੀਆਂ ਚੱਲਦੀਆਂ, ਬਹੁਤ ਛੇਤੀ ਦੇਖੋਗੇ ਤੁਸੀਂ।
ਮੇਰੀ ਗੱਲ ਸੁਣੋ, 2 ਸਾਲ 2.5 ਸਾਲ ਹੋ ਗਏ ਸੁੱਖ ਵਿਲਾਸ ਦੇ ਜੇਸੀਬੀਆਂ ਨਹੀਂ ਚਲਾ ਸਕੇ ਆਪਾਂ ਯਾਰ, ਤੇ ਫਿਰ ਹੋਰ ਕੀ ਕਰਾਂਗੇ? ਜੇਸੀਬੀ ਚਲਾਉਣੀ ਕਿੰਨੀ ਕੁ ਔਖੀ ਆ, ਕੱਲ੍ਹ ਚਲਾ ਦਿਓ। ਇਹਦਾ ਮਤਲਬ ਗੱਲਾਂ ਹੀ ਮਾਰੀ ਜਾ ਰਹੇ ਆ, ਗੱਲਾਂ ਹੀ ਮਾਰੀ ਜਾ ਰਹੇ। ਹੁਣ ਤੁਸੀਂ ਦੇਖੋ, bhagwant mann ਜੀ ਦਾ ਇਹ ਵੀ ਕਹਿ ਰਹੇ ਸੀ ਵੀ BMW ਦਾ ਕਾਰਖਾਨਾ ਆ ਗਿਆ।
ਗੱਲਾਂ ਨਹੀਂ ਬਾਈ ਜੀ, ਉਹ ਕਹਿੰਦੇ 43,000 ਨੌਕਰੀਆਂ ਦਿੱਤੀਆਂ, ਬਿਜਲੀ ਫ੍ਰੀ ਕਰਤੀ ਜੀ, ਕਣਕ ਦਾਲ ਮਿਲ ਰਹੀ ਲੋਕਾਂ ਨੂੰ, ਨੌਕਰੀਆਂ ਨੌਜਵਾਨ ਲੈ ਰਹੇ ਆ, ਖੁਸ਼ ਆ ਸਾਰੇ। ਇਸੇ ਕਰਕੇ bhagwant mann ਦੇ ਮੂੰਹ ਨੂੰ ਅੱਜ ਜਿਹੜੀ ਹੈਗੀ ਆ ਉਸ ਤਰੱਕੀ ਨੂੰ ਦੇਖ ਕੇ ਲੋਕ ਆਪਣੇ ਆਪ ਆਪ ਮੁਹਾਰੇ ਉਹਨਾਂ ਨੂੰ ਚੁਣ ਰਹੇ ਆ।
43,000 ਨੌਕਰੀਆਂ ਦੀ ਲਿਸਟ ਜਾਰੀ ਕਰਨ, ਨਸ਼ਰ ਕਰਨ ਲਿਸਟ ਉਹ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਨਾ ਵੀ ਕਿਹਨੂੰ ਮਿਲੀ ਆ। ਰਹੀ ਗੱਲ ਬਿਜਲੀ ਦੀ, ਬਿਜਲੀ ਬੋਰਡ ਤਾਂ ਬੰਦ ਹੋਣ ਵਾਲਾ ਜੀ। ਤੁਸੀਂ ਬਿਜਲੀ ਦੀ ਗੱਲ ਕਰ ਰਹੇ ਹੋ, ਬਿਜਲੀ ਬੋਰਡ ਦੇ ਮੁਲਾਜ਼ਮਾਂ ਨੂੰ ਤਨਖਾਹਾਂ ਲੈਣ ਵਾਸਤੇ ਧਰਨੇ ਮਾਰਨੇ ਪਏ ਤਾਂ ਜਾ ਕੇ ਤਨਖਾਹਾਂ ਮਿਲੀਆਂ। 12,000 ਕਰੋੜ ਰੁਪਇਆ ਸਰਕਾਰ ਦੀਆਂ ਦੇਣਦਾਰੀਆਂ ਬਿਜਲੀ ਬੋਰਡ ਕੋਲ ਖੜੀਆਂ, ਨਾ ਕੋਲਾ ਖਰੀਦਣ ਜੋਗੇ ਨਾ ਬਿਜਲੀ ਖਰੀਦਣ ਜੋਗੇ ਪੈਸੇ ਸਰਕਾਰ ਕੋਲੇ ਰਹੇ ਨੇ। ਆਪਾਂ ਗੱਲਾਂ ਕਿਹੜੀਆਂ ਕਰਦੇ ਹਾਂ? ਸਰਕਾਰ ਤੋਂ ਛੱਡੋ ਤੁਸੀਂ ਯਾਰ ਵੱਡੇ ਵੱਡੇ ਕੰਮ, ਤੁਸੀਂ ਇੱਥੋਂ ਦੇ ਕਿਸੇ ਆ ਬਲਾਚੌਰ ਚਲੇ ਜਾਓ, ਉੱਥੋਂ ਦੇ ਵਿਧਾਇਕਾਂ ਨੇ ਬਹੁਤ ਸਤਿਕਾਰਯੋਗ ਨੇ, ਉਹਨਾਂ ਦੇ ਘਰ ਦੇ ਸਾਹਮਣੇ ਵਾਲੀ ਸੜਕ ਦੇਖ ਲਿਓ ਯਾਰ। ਜਿਹੜੇ MLA ਆਪਣੇ ਘਰ ਦੇ ਸਾਹਮਣੇ ਵਾਲੀ ਸੜਕ ਦੇ ਖੱਡੇ ਨਹੀਂ ਭਰਾ ਪਾ ਰਹੇ ਹੈਗੇ, ਹੋਰ ਉਹਨਾਂ ਤੋਂ ਅਸੀਂ ਕੀ ਆਸਾ ਕਰਾਂਗੇ? ਤੁਸੀਂ bhagwant mann ਜੀ ਦਾ ਇਹ ਵੀ ਕਹਿ ਰਹੇ ਸੀਗੇ, ਜਿਹੜੀ ਗੱਲ ਵਿੱਚ ਰਹਿ ਗਈ ਆਪਣੀ ਸੁੱਖ ਵਿਲਾਸ ਨੂੰ ਢਾਣ ਵਾਲੀ, bhagwant mann ਜੀ ਦਾ ਇਹ ਵੀ ਕਹਿ ਰਹੇ ਸੀ ਵੀ BMW ਦਾ ਕਾਰਖਾਨਾ ਆ ਰਿਹਾ, ਉਹ ਕਿੱਥੇ ਕੁ ਲੱਗਿਆ ਥਲੀ ਸਾਹਿਬ? ਜਰਾ ਜਗ੍ਹਾ ਤਾਂ ਦੇਖੀ ਆਪਾਂ ਦੋਵੇਂ ਜਾ ਕੇ ਵੀ ਕਿੱਥੇ ਕੁ ਲੱਗਿਆ। ਤੇ ਦੂਜੀ ਗੱਲ bhagwant mann ਜੀ ਦਾ ਇਹ ਵੀ ਕਹਿ ਰਹੇ ਸੀ ਵੀ ਗੋਲਡੀ ਬਰਾੜ ਫੜ ਲਿਆ, ਗੁਜਰਾਤ ਸਪੈਸ਼ਲ ਪ੍ਰੈਸ ਕਾਨਫਰੰਸ ਬੁਲਾ ਲਈ। ਉਹ ਪਤਾ ਤੁਹਾਨੂੰ ਮਸਲਾ ਕੀ ਹੋਇਆ ਸੀਗਾ? ਕਿਸੇ ਨੇ ਸ਼ਰਾਰਤੀ ਬੰਦੇ ਨੇ ਐਵੇਂ ਫੇਸਬੁੱਕ ਤੇ ਪੋਸਟ ਪਾਤੀ ਵੀ ਗੋਲਡੀ ਬਰਾੜ ਫੜਿਆ ਗਿਆ ਉੱਥੇ ਅਮਰੀਕਾ 'ਚ। ਮੁੱਖ ਮੰਤਰੀ ਸਾਹਿਬ ਨੇ ਸੋਚਿਆ ਵੀ ਕਿਤੇ ਐਵੇਂ ਨਾ ਕੋਈ ਹੋਰ ਸਿਹਰਾ ਲੈ ਜਾਵੇ, ਉਹਨਾਂ ਨੇ ਨਾਲ ਦੀ ਨਾਲ ਪ੍ਰੈਸ ਕਾਨਫਰੰਸ ਬੁਲਾ ਕੇ ਗੁਜਰਾਤ 'ਚ ਹੀ ਮਿੰਟ 15 ਲਾਏ ਜੀ, ਪ੍ਰੈਸ ਕਾਨਫਰੰਸ ਬੁਲਾ ਕੇ ਕਹਿੰਦਾ ਵੀ ਗੋਲਡੀ ਬਰਾੜ ਫੜ ਲਿਆ, ਮੈਨੂੰ ਕੈਲੀਫੋਰਨੀਆ ਪੁਲਿਸ ਦਾ ਫੋਨ ਆਇਆ। ਬਾਅਦ 'ਚ ਪਤਾ ਲੱਗਿਆ ਕੈਲੀਫੋਰਨੀਆ ਦਾ ਪੁਲਿਸ ਹੀ ਨਹੀਂ ਹੁੰਦੀ ਕੋਈ। ਉਹ ਗੋਲਡੀ ਬਰਾੜ ਪੁੱਛ ਤਾਂ ਲਓ ਇਹਨਾਂ ਤੋਂ ਕਿਹੜੀ ਜੇਲ੍ਹ 'ਚ ਆ, ਗੋਲਡੀ ਬਰਾੜ ਦੀ ਜੇਲ੍ਹ ਨਹੀਂ ਪਤਾ ਲੱਗ ਰਹੀ ਵੀ ਕਿਹੜੀ ਜੇਲ੍ਹ 'ਚ ਆ ਉਹ। ਇਹ ਯਾਰ ਦੇਖੋ ਤਾਂ ਸਹੀ ਨਾ ਵੀ ਗੱਲ ਕਿਹੋ ਜਿਹੀ ਆ, ਇਹ ਮੁੱਖ ਮੰਤਰੀ ਗੱਲ ਕਰ ਰਿਹਾ। ਤੀਜੀ ਚੀਜ਼, ਐਨਓਸੀਆਂ ਪੰਜਾਬ ਦੀਆਂ, ਅਫਸਰਾਂ ਨੇ ਬੰਦਿਆਂ ਨੇ ਕਹਿ ਵੀ ਐਨਓਸੀਆਂ ਮਤਲਬ ਖਤਮ ਕਰੋ ਜੀ, ਇਹ ਬਹੁਤ ਖੱਜਲ ਖੁਆਰੀ ਆ, ਆਏ ਆ ਉਹ ਆ। ਤਿੰਨ ਚਾਰ ਬੰਦਿਆਂ ਨੇ ਕਿਹਾ ਕਰ ਦਿਓ ਜੀ ਖਤਮ, ਜਦੋਂ ਅਨਾਉਂਸਮੈਂਟ ਕਰਤੀ। ਬਾਅਦ ਚ ਅਗਲੇ ਦਿਨ ਪਤਾ ਲੱਗਿਆ ਵੀ ਐਨਓਸੀਆਂ ਇੱਕ ਲਿਸਟ ਜਾਰੀ ਕਰਤੀ ਵੀ ਜਿਹੜੀਆਂ ਲਾਲ ਲਕੀਰ ਦੇ ਅੰਦਰ ਆ ਨਾ, ਉਹਨਾਂ ਵਾਸਤੇ ਐਨਓਸੀਆਂ ਦੀ ਲੋੜ ਨਹੀਂ ਹੈਗੀ, ਉਹ ਤਾਂ ਪਹਿਲੇ ਹੀ ਨਹੀਂ ਸੀ। ਸੋ ਕਹਿਣ ਮਤਲਬ ਕਿੱਥੇ ਐਨਓਸੀ ਖਤਮ ਆ ਹੁਣ ਪੰਜਾਬ 'ਚ? ਤੇ ਓਲਡ ਪੈਨਸ਼ਨ ਸਕੀਮ ਇੱਕ ਇਹਨਾਂ ਨੇ ਵੱਡਾ ਇਸ਼ਤਿਹਾਰ ਦਿੱਤਾ ਗੁਜਰਾਤ 'ਚ। ਇੱਥੇ ਪਤਾ ਗੱਲ ਕੀ ਕਰਦੇ ਆ, ਇੱਥੇ ਐਲਾਨ ਕਰ ਦਿੰਦੇ ਆ, ਫਿਰ ਦੂਜੇ ਸੂਬੇ 'ਚ ਜਾ ਕੇ ਉਹਦਾ ਪ੍ਰਚਾਰ ਕਰਦੇ ਵੀ ਦੇਖੋ ਜੀ ਪੰਜਾਬ 'ਚ BMW ਦਾ ਕਾਰਖਾਨਾ ਆ ਗਿਆ, ਪੰਜਾਬ 'ਚ ਓਲਡ ਪੈਨਸ਼ਨ ਸਕੀਮ ਲਾਗੂ ਕਰਤੀ, ਪੰਜਾਬ 'ਚ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਮਿਲ ਜਾਣਾ। ਸੋ ਉੱਥੇ ਜਾ ਕੇ ਫਿਰ ਇਹਦਾ ਪ੍ਰਚਾਰ ਕਰਦੇ ਆ। ਇੰਨੀ ਕੁ ਗੱਲ ਆ, ਮਤਲਬ ਤੁਹਾਡੇ ਸਿਰਾਂ ਦੇ ਉੱਤੇ ਨਾ ਪੰਜਾਬ ਦਾ 70,000 ਕਰੋੜ ਰੁਪਏ ਦਾ ਸਰਮਾਇਆ, ਥਲੀ ਸਾਹਿਬ ਤੁਹਾਡਾ ਪਿੰਡ ਇਸ ਹਲਕੇ 'ਚ ਪੈਂਦਾ, 70,000 ਕਰੋੜ 'ਚ ਤੁਹਾਨੂੰ ਆਇਆ, ਤੁਹਾਡੇ ਪਿੰਡ ਤੋਂ ਦਵਾਨੀ ਆਈ। ਇਸ ਇਲਾਕੇ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਦੱਸੋ ਕਿੱਥੇ 70,000? ਤੁਸੀਂ ਯਾਰ ਚੰਗੇ ਭਲੇ ਚੱਲਦੇ ਹਸਪਤਾਲਾਂ ਨੂੰ ਆਮ ਆਦਮੀ ਕਲੀਨਿਕ 'ਚ ਤਬਦੀਲ ਕਰਤੇ ਆ। ਜਾਂਚ ਹੋਵੇ ਉਹਦੀ ਵੀ ਜਿੰਨੇ ਇਹ ਕਹਿ ਰਹੇ ਆ ਨਾ, ਜਿੰਨੇ ਮਰੀਜ਼ ਵੀ ਇੰਨੇ ਮਰੀਜ਼ਾਂ ਨੇ ਉੱਥੋਂ ਚੈੱਕਅਪ ਕਰਾਇਆ, ਜੇ ਤੁਸੀਂ ਉਹਦੀ ਜਾਂਚ ਕਰੋਗੇ ਤਾਂ ਫਿਰ ਤਾਂ ਉਹ ਮਤਲਬ ਐਂ ਚੁਟਕੀਆਂ ਦੇ ਹਿਸਾਬ ਨਾਲ ਮਰੀਜ਼ ਬੰਦਾ ਜਿਵੇਂ ਹੁੰਦਾ ਨਹੀਂ ਐਦਾਂ ਐਦਾਂ ਦੇਖੇ ਗਏ ਹੋਣਗੇ, ਜਿਸ ਤਰੀਕੇ ਦਾ ਨੰਬਰ ਇਹ ਦੇ ਰਹੇ ਨੇ। ਸੋ ਕਹਿਣ ਤੋਂ ਭਾਵ ਆ ਜਿਹੜਾ ਨੌਕਰੀਆਂ ਵਾਲਾ ਵੀ ਮੈਂ ਤੁਹਾਨੂੰ ਦੱਸਦਾ ਨਾ, ਇਹ ਵੱਡਾ ਘੁਟਾਲਾ ਸਾਹਮਣੇ ਆਊਗਾ। ਜਿਹੜੇ ਬਾਹਰੋਂ ਆਏ ਲੋਕ ਨੇ ਨਾ ਪੰਜਾਬ ਤੋਂ, ਪੰਜਾਬ ਦੀ ਰਾਜਨੀਤੀ ਤੇ ਹਾਵੀ ਹੁੰਦੇ ਜਾ ਰਹੇ ਨੇ, ਭਾਵੇਂ ਇਹਨਾਂ ਦੇ ਦਫ਼ਤਰ ਵਿੱਚ ਨੇ, ਭਾਵੇਂ ਰਾਜਨੀਤੀ ਦੇ ਵਿੱਚ ਨੇ, ਭਾਵੇਂ ਉਹਨਾਂ ਦੇ ਚਿਹਰੇ ਜਿਹੋ ਜਿਹੇ ਮਰਜ਼ੀ ਨੇ, ਉਹ ਲੋਕਾਂ ਦੇ ਜ਼ਰੀਏ ਬਾਹਰਲੇ ਜਿਹੜੇ ਲੋਕ ਨੇ ਉਹਨਾਂ ਨੂੰ ਭਰਤੀ ਕੀਤਾ ਜਾ ਰਿਹਾ। ਇਸ ਲਈ ਇਹ ਵੱਡਾ ਸਕੈਂਡਲ ਆ ਜਿਹੜਾ, ਇਹ ਵੀ ਸਾਹਮਣੇ ਆਊਗਾ।
ਬਹੁਤ ਧੰਨਵਾਦ ਗੱਲ ਕਰਨ ਲਈ ਬਾਈ। Thank. ਸੋ ਇਹ ਸਨ ਹਰਿੰਦਰਪਾਲ ਚੰਦੂਮਾਜਰਾ ਜੀ, ਪ੍ਰੋਫੈਸਰ Prem Singh Chandumajra ਜੀ ਦੇ ਬੇਟੇ, ਜਿਨ੍ਹਾਂ ਨੇ ਗੱਲਬਾਤ ਕੀਤੀ ਔਰ ਵਿਰੋਧੀਆਂ ਦੇ ਜਿਹੜੇ ਸਵਾਲ ਸੀਗੇ ਉਹਨਾਂ ਦੇ ਜਵਾਬ ਦਿੱਤੇ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.